ਠੀਕ
ਇਹ ਹੋ ਗਿਆ ਹੈ
ਠੀਕ ਹੈ।
ਜਿੱਥੇ ਮਰਜ਼ੀ ਕਰਾ ਲਈ, ਕੋਈ ਵੀ ਜਿੱਥੇ ਕੁਛ ਮਰਜ਼ੀ।
ਹੋਰ ਇਹ ਸਭ ਆ ਗਿਆ ਜੀ ਬਸ
ਬਸ ਵਧੀਆ ਜੀ, ਵਧੀਆ। ਹਾਂਜੀ ਹਾਂਜੀ, ਵਧੀਆ। ਤੁਸੀਂ ਤੇ
ਇਹ ਸਭ ਤੁਹਾਡੇ ਨਾਲ ਸਾਡੀ ਨਾਰਾਜ਼ਗੀ ਹੈ, ਤੁਹਾਡੇ ਨਾਲ ਨਾਰਾਜ਼ਗੀ ਬਹੁਤ ਹੈ ਸਾਡੀ।
ਹਾਂਜੀ ਦੱਸੋ
ਮੈਨੂੰ ਮੈਂ ਤੁਹਾਨੂੰ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਵੀ ਆਮ ਆਦਮੀ ਤੁਸੀਂ ਮੰਨਦੇ ਹੋ ਵੀ ਸਰਕਾਰ ਹੈਗੀ ਆਮ ਆਦਮੀ ਪਾਰਟੀ?
ਤੁਸੀਂ ਕੰਮ ਦੱਸੋ ਜੀ ਦੱਸੋ।
ਨਹੀਂ, ਕੰਮ ਨਹੀਂ ਜੀ, ਕੰਮ ਤਾਂ ਚਲੋ ਹੋ ਹੀ ਜਾਊਗਾ, ਕੰਮ ਦਾ ਵਾਲਾ ਮੁੱਦਾ ਹੈ।
ਹਾਂਜੀ ਹਾਂਜੀ, ਪਾਣੀ ਪਿਲਾ ਦੇ, ਪਾਣੀ ਪਿਲਾ ਦਿਓ ਪਾਣੀ।
ਮੈਨੂੰ ਤੁਸੀਂ ਦੱਸੋ ਵੀ ਆਮ ਆਦਮੀ ਪਾਰਟੀ ਦੀ, ਭਾਈ ਜੀ ਦੋ ਮਿੰਟ ਦਿਓ ਜਰਾ, ਕੋਈ ਗੱਲ ਨਹੀਂ, ਪਾਣੀ ਦੀ ਕੋਈ ਲੋੜ ਨਹੀਂ। ਆਮ ਆਦਮੀ ਪਾਰਟੀ ਤੁਸੀਂ ਮੰਨਦੇ ਹੋ ਵੀ ਸਰਕਾਰ ਹੈਗੀ ਸਾਡੀ?
ਇਹ ਮੰਨਦੇ ਹੀ ਹੋਰ ਅਸੀਂ ਦੱਸ ਹੈ ਸਰਕਾਰ ਦੀ ਉਹ।
ਨਹੀਂ ਤੇ ਜੇ ਮੰਨਦੇ ਹੋ ਤਾਂ ਜਿਹੜੇ ਅਹੁਦੇਦਾਰ ਹੈਗੇ ਪਾਰਟੀ ਨੇ ਲਾਏ ਵੇ ਸੰਗਠਨ ਦੇ, ਇਸ ਗੱਲ ਨੂੰ ਵੀ ਤੁਸੀਂ ਮੰਨਦੇ ਹੋਵੋਗੇ ਉਹ ਤਾਂ ਹੀ ਲਾਏ ਹੋਣੇ ਵੀ ਲੋਕਾਂ ਦੇ ਜਿਹੜੇ ਕੰਮ ਹੈ ਅਹੁਦੇਦਾਰਾਂ ਦੇ ਥਰੂ ਆਪਾਂ ਕਰਾਈਏ ਤੇ ਲੋਕ ਪਾਰਟੀ ਨਾਲ ਜੁੜਨ।
ਹਾਂਜੀ, ਨਹੀਂ ਬਿਲਕੁਲ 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 ਬਿਲਕੁਲ।
ਤੇ ਮੈਂ ਤੁਹਾਨੂੰ ਪਿਛਲੇ ਕਈ ਦਿਨ ਤੋਂ ਫੋਨ ਕਰ ਰਿਹਾ, ਮੈਸੇਜ ਕਰ ਰਿਹਾ, ਕੱਲ ਵੀ ਤੁਹਾਨੂੰ ਮੈਂ ਮੈਸੇਜ ਕਰ ਰਿਹਾ, ਤੁਸੀਂ ਨਾ ਜਵਾਬ ਦੇ ਰਹੇ।
ਸਾਡਾ ਸ਼ਡਿਊਲ ਹੀ ਐਡਾ ਬਿਜ਼ੀ ਕਿਆ ਕਰੀਏ ਤੁਸੀਂ, ਬਹੁਤ ਜ਼ਿਆਦਾ ਬਿਜ਼ੀ।
ਬਈ ਮੈਂ ਕਹਿੰਦਾ ਕਿੰਨਾ ਕੁ ਸ਼ਡਿਊਲ ਹੁੰਦਾ, ਮੈਨੂੰ ਗੱਲ ਦਾ ਜਵਾਬ ਦਿਓ। ਕਿੰਨਾ ਐਡਾ ਜ਼ਰੂਰੀ ਨਹੀਂ ਹੁੰਦਾ ਸ਼ਡਿਊਲ ਕਿ ਤੁਸੀਂ ਦੇਖ ਕੇ ਇੱਕ ਕਾਲ ਵੀ ਨਹੀਂ ਕਰ ਸਕਦੇ ਸਾਡੇ ਨਾਲ।
ਉਹ ਇੱਕ ਹਜ਼ਾਰ ਦੇਖੋ ਕਿੰਨੀ ਕਾਲ ਦੀ ਆ, ਕਿੰਨਾ ਕੰਮ ਹੈ, ਪੰਜ ਘੰਟੇ ਤਿੰਨ ਦਿਨ ਦਾ ਮੈਡਮ ਮੀਟਿੰਗ ਲਈ ਗਏ ਨੇ ਪੰਜ ਘੰਟੇ।
ਮੈਂ ਇੱਕ ਇੱਕ ਬਾਕੀ ਹੋਰ ਵੀ ਫੋਨ ਅਟੈਂਡ ਕਰਦੇ ਤੁਸੀਂ
ਨਹੀਂ ਨਹੀਂ, ਹਜੇ ਤਾਂ ਜ਼ਰੂਰੀ ਜ਼ਰੂਰੀ ਆ। ਦੇਖੋ ਸਾਡੇ ਇੱਕ ਸਟ੍ਰਾਈਕ ਹੋਈ ਹੋਈ ਹੈ ਸਾਡੇ,
ਯਾਰ, ਆਹ ਆਹ ਜ਼ਰੂਰੀ ਇੱਕ ਮੈਂ ਤੁਸੀਂ ਇੱਕ ਜ਼ਿਲ੍ਹਾ ਪ੍ਰਧਾਨ ਦੇ ਅਹੁਦੇਦਾਰ ਨੂੰ ਮਤਲਬ ਮਜ਼ਾਕ ਚ ਲੈ ਰਹੇ ਹੋ
ਉਹ ਇੱਕ ਸਟ੍ਰਾਈਕ ਹੋਈ ਹੈ ਸਾਡੇ ਇੱਥੇ, ਪ੍ਰੋਬਲਮ ਹੈ।
ਯਾਰ। ਸਟ੍ਰਾਈਕ ਨਾਲ ਕੀ ਲੈਣਾ ਦੇਣਾ, ਮੈਨੂੰ ਤਾਂ ਦੱਸੋ। ਸਟ੍ਰਾਈਕ ਇੱਕ ਫੋਨ ਚੱਕ ਕੇ ਤੁਸੀਂ ਜਵਾਬ ਤਾਂ ਦੇ ਸਕਦੇ ਵੀ ਮੈਂ ਦੋ ਦਿਨ ਬਿਜ਼ੀ ਹਾਂ, ਮੈਂ ਤਿੰਨ ਦਿਨ ਬਿਜ਼ੀ ਹਾਂ।
ਨਹੀਂ ਚਲੋ ਇੱਕ ਦਿਨ ਚੱਕੇ ਆ ਤੁਹਾਡਾ ਫੋਨ, ਦੋ ਵਾਰੀ, ਇੱਕ ਦੋ ਵਾਰੀ ਚੱਕਿਆ, ਬਿਲਕੁਲ ਚੱਕਿਆ।
ਨਾ, ਬਿਲਕੁਲ ਨਹੀਂ ਚੱਕਿਆ ਫੋਨ। ਦਿਖਾਓ ਕਿੱਥੇ ਚੱਕਿਆ ਮੈਨੂੰ, ਇੱਕ ਦਿਖਾ ਦਿਓ, ਲਿਆਓ ਮੈਂ ਦੇਖ ਲੈਣਾ ਕਿੱਥੇ ਚੱਕਿਆ।
ਦੇਖੋ ਚੱਕਿਆ ਹੈ ਦੋ ਕੁ ਵਾਰੀ।
ਇਹ ਸਵਾਲ ਸਵਾਲ ਹੀ ਪੈਦਾ ਨਹੀਂ ਹੁੰਦਾ ਬਾਈ ਜੀ, ਲਿਆਓ ਦਿਖਾਓ।
ਕੋਈ ਨਹੀਂ, ਜਾਂ ਤੁਹਾਨੂੰ ਮੈਸੇਜ ਕਰਿਆ ਹੋਊਗਾ ਕੋਈ ਨਾ ਕੋਈ।
ਬਾਈ ਮੈਸੇਜ ਮੈਂ ਇੱਥੇ ਦੋ ਵਾਰ ਗੇੜੇ ਮਾਰ ਕੇ ਗਿਆ, ਮੈਂ ਤੁਹਾਨੂੰ ਪੁੱਛੀ ਜਾਂਦਾ ਵੀ ਬਾਈ ਜੀ ਕਿੱਥੇ ਹੈ, ਕੀ ਹੈ। ਪਿਛਲੀ ਵਾਰ ਵੀ ਤੁਹਾਨੂੰ ਸ਼ਾਇਦ ਯਾਦ ਹੋਵੇ, ਤੁਹਾਡੇ ਪਿਛਲੇ ਟੈਨਿਓਰ 'ਚ ਵੀ ਆਹੀ ਕੁਝ ਹੋਇਆ ਸੀ।
ਪਿਛਲੀ ਵਾਰ ਪਤਾ ਨਹੀਂ ਚੱਲ ਕੁਛ।
ਬਾਈ ਜੀ ਆਹ ਨਹੀਂ ਕੰਮ ਚੱਲਣਾ ਹੈ। ਜੇ ਤੁਸੀਂ ਇਹ ਸੋਚਦੇ ਆ ਨਾ ਵੀ ਆਹ ਆਹ ਕਲੇਸ਼ ਤੁਸੀਂ ਕਰ ਲਓਗੇ, ਅਸੀਂ ਇਕੱਲੇ, ਮੈਨੂੰ ਨਹੀਂ ਪਤਾ ਵੀ ਤੁਹਾਡੇ ਪਿੱਛੇ ਕਿਹਦੀ ਪਾਵਰ ਹੈ, ਕਿਹਨੇ ਤੁਹਾਨੂੰ ਲਾਇਆ, ਕਿਹਦੇ ਕਹਿਣ ਤੇ ਤੁਸੀਂ ਕੰਮ ਕਰਦੇ ਹੋ।
ਯਾਰ ਛੱਡੋ ਬਈ, ਪਾਵਰ ਦੀ ਪਾਵਰ ਦੀ ਅਲੱਗ ਗੱਲ ਹੈ ਯਾਰ, ਪਾਵਰ ਦੀ ਤਾਂ ਚਲੋ ਛੱਡੋ ਪਰੇ, ਪਾਵਰ ਦਾ ਦੱਸੋ ਤੁਸੀਂ ਆਪਣਾ ਕੰਮ ਦੱਸੋ, ਆਪਾਂ ਪਾਵਰ ਤੋਂ ਕੀ ਕਰਨਾ ਜੇ ਨਾਲ ਆਇਆ।
ਬਈ ਛੱਡੋ ਕਾਹਤੇ ਯਾਰ, ਯਾਰ ਛੱਡੋ ਕਾਹਤੇ, ਮੈਨੂੰ ਗੱਲ ਦੱਸੋ ਤੁਸੀਂ ਪਹਿਲਾਂ। ਕੰਮ ਮੈਂ ਮੇਰਾ ਤਾਂ ਕੰਮ ਤਾਂ ਇੱਕ ਸੈਪਰੇਟ ਮੈਟਰ ਹੈ। ਮੈਨੂੰ ਤੁਸੀਂ ਇਸ ਗੱਲ ਦਾ ਜਵਾਬ ਦਿਓ ਪਹਿਲਾਂ ਵੀ ਤੁਸੀਂ ਇੱਕ ਜ਼ਿਲ੍ਹਾ ਪ੍ਰਧਾਨ ਦਾ ਫੋਨ ਕਿਉਂ ਨਹੀਂ ਚੱਕ ਰਹੇ?
ਹਾਂ ਕੀ ਇਹ ਮੇਰੇ ਕੋਲ ਕਿਹੜਾ ਨੰਬਰ ਫੀਡ ਹੈ ਜੀ ਕੋਈ?
ਕਿ ਤੁਸੀਂ ਮੈਨੂੰ ਜਵਾਬ ਦਿੱਤਾ, ਮੈਂ ਤੁਹਾਨੂੰ ਮੈਸੇਜ ਕਰਿਆ, ਮੈਂ ਤੁਹਾਨੂੰ WhatsApp ਤੇ ਮੈਸੇਜ ਕਰਿਆ ਹੋਇਆ।
ਤੁਸੀਂ ਕਰਾ ਦਿਓ, ਫੀਡ ਕਰ ਦਿਓ। ਉਹ ਇੱਥੇ ਯਾਰ ਜੀ ਆਉਂਦੇ, ਤੁਸੀਂ ਫੀਡ ਤਾਂ ਕਰਾਓ ਫੇਰ ਦੱਸਿਓ, ਤੁਸੀਂ ਐ ਨਾ ਕਰੋ ਜੀ।
ਉਹ ਬਾਈ ਜੀ ਮੇਰੀ ਮੈਂ ਤੁਹਾਨੂੰ ਲਿਖ ਕੇ ਭੇਜਿਆ ਬਾਈ ਜੀ, ਮੈਂ ਤੁਹਾਨੂੰ ਲਿਖ ਕੇ ਭੇਜਿਆ ਥੱਲੇ ਵੀ ਮੈਂ ਜ਼ਿਲ੍ਹਾ ਮੈਸੇਜ ਪੜੋ, ਤੁਸੀਂ ਮੈਸੇਜ ਪੜੋ ਪਹਿਲਾਂ ਬਾਈ ਜੀ।
ਦੇਖੋ ਨਾਰਾਜ਼ਗੀ ਐ ਨਹੀਂ ਕਰੀਦੀ। ਉਹ ਦੇਖੋ ਗੁਰਪ੍ਰੀਤ ਜੀ, ਗੁਰਪ੍ਰੀਤ ਜੀ ਤੁਸੀਂ ਨੋਟ ਕਰਾਓ, ਫੀਡ ਕਰਾ ਦਿਓ, ਫਿਰ ਗੱਲ ਲਾਂਭਾ ਦਿਓ ਤੁਸੀਂ, ਪਹਿਲਾਂ ਲਾਂਭਾ ਦੇਣ ਨਹੀਂ
ਨਹੀਂ ਮੈਨੂੰ ਇੱਕ
ਇੱਕ ਮਿੰਟ ਗੁਰਪ੍ਰੀਤ
ਹੁੰਦੀ। ਤੁਸੀਂ ਇੱਕ ਮਿੰਟ, ਤੁਸੀਂ ਨੋਟ ਤਾਂ ਕਰਾਓ, ਫੀਡ ਕਰਾਓ,
ਗੱਲ ਅੜੰਬੇ ਦੀ ਨਹੀਂ ਹੈ।
ਵੀਰ ਜੀ, ਇੱਕ ਬੇਨਤੀ ਸੁਣਿਓ ਜੀ।
ਫਿਰ ਦੱਸਿਓ।
ਮੈਂ ਇੱਥੋਂ ਐਸਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹੈ ਜੀ, ਉਹ ਯੂਥ ਵਿੰਗ ਦੇ ਨੇ, ਇਹ ਵਪਾਰ ਮੰਡਲ ਦੇ ਨੇ।
ਉਹ ਪਰ ਨੋਟ ਨੰਬਰ ਨੋਟ ਕਰਾ ਦਿਓ ਜੀ ਪਲੀਜ਼ ਆਪਾਂ।
ਬੇਨਤੀ ਤਾਂ ਸੁਣ ਲਓ ਜੀ, ਬੇਨਤੀ ਤਾਂ ਸੁਣ ਲਓ ਸਰ। ਮੈਂ ਤਾਂ ਕਦੇ ਫੋਨ ਹੀ ਨਹੀਂ ਕਰਿਆ, ਨਾ ਅਸੀਂ ਕਦੇ ਆਏ, ਤਾਂ ਫਸਟ ਟਾਈਮ ਆਏ ਹਾਂ ਜੀ।
ਹਾਂਜੀ
ਪਰ ਮਤਲਬ ਅਸੀਂ ਚਾਰ ਜ਼ਿਲ੍ਹਾ ਪ੍ਰਧਾਨ ਵੀ ਅੱਜ ਤਾਂ ਹੀ ਆਏ ਇਸੇ ਗੱਲ ਕਰਕੇ ਜੀ।
ਤੁਸੀਂ ਫਿਰ ਨੰਬਰ ਨੋਟ ਕਰਾ ਦਿਓ, ਫੀਡ
ਯਾਰ ਮੇ- ਮੇਰੀ ਇੱਕ ਮਿੰਟ
ਠੀਕ ਹੈ।
ਕਰਵਾ ਦਿਓ ਜੀ।
ਗੱਲ ਸੁਣੋ, ਤੁਸੀਂ ਮੇਰਾ ਮੈਸੇਜ ਦੇਖਿਆ ਨਾ ਵੀ ਗੁਰਪ੍ਰੀਤ ਸਿੰਘ ਬੈਂਸ ਮੈਂ ਲਿਖ ਕੇ ਭੇਜਿਆ ਕਿ ਇਹ ਕਿੰਨੇ ਆ?
ਗੁਰਪ੍ਰੀਤ ਜੀ, ਆਪਾਂ ਨਹੀਂ ਹੋ ਸਕਦਾ, ਇੱਥੇ ਤੁਹਾਨੂੰ ਦੱਸਿਆ ਬਿਜ਼ੀ ਸ਼ਡਿਊਲ ਹੁੰਦਾ, ਨਹੀਂ ਹੋ ਸਕਦਾ ਗਾ।
ਮੈਂ ਮੈਂ ਦਿਖਾਉਣਾ ਆ, ਆ ਲਓ ਦੇਖੋ ਤੁਹਾਡਾ ਮੈਂ।
ਦੇਖੋ, ਪਲੀਜ਼ ਨੰਬਰ ਨੋਟ ਤਾਂ ਤੁਸੀਂ ਕਰਾ ਦਿਓ, ਤੁਸੀਂ ਫੇਰ ਗੱਲ ਕਰਿਓ ਤੁਸੀਂ।
ਬਾਈ ਜੀ, ਮੇਰੀ ਸੁਣੋ, ਨੰਬਰ ਨਾਲ ਕੀ ਮਤਲਬ ਹੈ ਯਾਰ? ਨੰਬਰ ਵਾਲੀ ਕੋਈ ਗੱਲ ਹੈ ਯਾਰ ਇਹ?
ਐ ਤਾਂ ਨਹੀਂ ਤੁਸੀਂ ਨੰਬਰ ਨੋਟ ਨਹੀਂ ਨਹੀਂ ਉਹ ਤੁਸੀਂ ਫੀਡ ਤਾਂ ਕਰਾਓ, ਫੇਰ ਗੱਲ ਕਰੋ ਤੁਸੀਂ।
ਆ ਇਹਦਾ ਕੀ ਮਤਲਬ ਹੈ? ਇਹ ਮਜ਼ਾਕ ਬਣਾਇਆ ਯਾਰ ਤੁਸੀਂ, ਅਸੀਂ ਲੋਕਾਂ ਨੂੰ ਕਿਵੇਂ ਨਾਲ ਜੋੜਾਂਗੇ? ਉਹ ਬਾਈ ਜੀ, ਨੰਬਰ ਦਾ ਕੀ ਮਤਲਬ ਹੈ ਯਾਰ ਫੀਡ ਕਰਨ ਦਾ?
ਬਾਈ ਜੀ, ਫੀਡ ਫੀਡ ਕਰਵਾ ਦਿਓ ਨੰਬਰ, ਕਿਆ ਹੈ ਤੁਹਾਡਾ, ਫੀਡ ਕਰ ਲੈਂਦੇ ਹਾਂ, ਫੇਰ ਤੁਸੀਂ ਲੰਬਾ ਦੇ ਦਿਓ।
ਗੱਲ ਨੰਬਰ ਦੀ ਨਹੀਂ ਹੈ, ਤੁਹਾਨੂੰ ਪਤਾ ਵੀ ਗੁਰਪ੍ਰੀਤ ਸਿੰਘ, ਤੁਸੀਂ ਮੈਨੂੰ ਜਾਣਦੇ
ਦੇਖੋ ਭਾਈ ਯਾਰ, ਮੈਂ ਤਾਂ ਮੈਂ ਤਾਂ ਨਵਾਂ ਆਇਆ, ਮੈਨੂੰ ਦੱਸ ਕੀ ਪਤਾ ਹਜੇ ਦਸ ਦਿਨ ਤੋਂ ਮੈਨੂੰ ਕੀ ਪਤਾ।
ਕਿਉਂ ਨਹੀਂ ਪਤਾ ਹੈ?
ਤੁਸੀਂ ਨੰਬਰ ਫੀਡ, ਫਿਰ ਨੰਬਰ ਨਹੀਂ ਫੀਡ ਤੁਹਾਡਾ ਜੀ, ਤੁਸੀਂ ਫੀਡ ਕਰਵਾ ਦਿਓ ਫੇਰ ਤੁਸੀਂ ਗੁਰਪ੍ਰੀਤ ਜੀ।
ਪਹਿਲਾਂ ਵੀ ਤੁਸੀਂ ਤਿੰਨ ਮਹੀਨੇ ਲਾ ਕੇ ਗਏ ਉਰੇ। ਹੱਦ ਬਾਈ ਜੀ, ਤੁਹਾਨੂੰ ਜਦੋਂ ਮੈਂ ਮੈਸੇਜ ਕਰਤਾ, ਤੁਸੀਂ ਓਕੇ ਵੀ ਕਰਤਾ ਵੀ ਠੀਕ ਹੈ, it's okay, ਮੈਂ ਕਾਲ ਬੈਕ ਕਰੂੰਗਾ, ਮੈਂ ਦੱਸੂਗਾ।
ਗੁਰ ਗੁਰ
ਤੁਹਾਨੂੰ ਮੈਂ ਘੱਟੋ ਘੱਟ ਪੰਦਰਾਂ ਕਾਲਾਂ ਕਰੀਆਂ, ਤੁਸੀਂ ਮਜ਼ਾਕ ਸਮਝਦੇ ਹੋ ਯਾਰ?
ਕੋਈ ਤੁਸੀਂ ਫੀਡ ਕਰਵਾ ਦਿਓ, ਤੁਸੀਂ ਲੜ ਦੇਖੋ, ਲੜਨ ਦੀ ਤਾਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਗੀ।
ਮੈਂ ਲੜ ਬਾਈ ਜੀ, ਲੜਾਈ ਕਰੂੰਗੇ ਅਸੀਂ, ਕਿਉਂ ਨਹੀਂ ਕਰੂੰਗੇ ਲੜਾਈ?
ਤੁਸੀਂ ਪਲੀਜ਼ ਫੀਡ ਕਰਵਾ ਦਿਓ ਨੰਬਰ, ਫੇਰ ਗੱਲ ਕਰਿਓ। ਜੇ ਫੇਰ ਆਪਾਂ ਤੁਹਾਡਾ ਨਹੀਂ ਚੱਕਾਂਗੇ ਜਾਂ ਕੁਝ ਹੋਇਆ।
ਮਤਲਬ ਜਿਹਦਾ ਨੰਬਰ ਫੀਡ ਨਹੀਂ ਹੈ, ਤੁਸੀਂ ਨਾ ਉਹਦਾ ਫੋਨ ਚੱਕੋਗੇ, ਨਾ ਉਹਦੀ ਗੱਲ ਕਰੋਗੇ।
ਓਏ ਦੇਖੋ ਜੀ, ਇੱਕ ਹਜ਼ਾਰ ਫੋਨ ਆਉਂਦਾ, ਫੇਰ ਦੇਖੋ ਤੇ ਇੰਨੇ ਫੋਨ ਚੱਕਣੇ ਕਿਤੇ ਸੌਖੀ? ਤੁਸੀਂ ਫੀਡ ਦਾ ਕਰਵਾਓ ਇੱਕ ਵਾਰੀ, ਤੁਸੀਂ
ਤੁਹਾਨੂੰ ਕੱਲ ਸਵੇਰੇ ਮੈਸੇਜ ਜਿਹੜਾ ਗਿਆ ਸੀ ਮੈਂ, ਉਹ ਯਾਰ ਨੰਬਰ ਦਾ ਕੀ ਮਤਲਬ ਹੈ?
ਤੁਸੀਂ ਫੀਡ ਕਰਾਓ ਬਸ ਫੇਰ।
ਤੁਸੀਂ ਨਾ ਤੁਸੀਂ ਕੰਮ ਕਰਦੇ, ਰ- ਰੌਲਾ ਤੁਹਾਡਾ ਇਹ ਪਿਆ ਵਾ, ਤੁਸੀਂ ਲੋਕਾਂ ਨੂੰ ਕਹਿੰਦੇ ਮੈਂ ਪੈਸੇ ਦੇ ਕੇ ਲੱਗਿਆ ਉਰੇ, ਮੈਂ ਪੂਰੇ ਕਰਨੇ।
ਨਹੀਂ, ਅਸੀਂ ਕਿਸੇ ਦਾ ਕੌਣ ਕਹਿ ਰਿਹਾ ਜੀ?
ਕਿਵੇਂ ਹੋਊਗਾ ਇਹ ਕੰਮ ਇਹ?
ਕੌਣ ਦੱਸੋ ਕੌਣ ਕਹਿ ਰਿਹਾ?
ਸਾਰੇ ਸਾਰੇ ਪਾਸੇ ਆਹੀ ਰੌਲਾ।
ਉਹ ਨਹੀਂ ਜੀ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਕਮਾਲ ਕਰਤੀ ਯਾਰ ਤੁਸੀਂ।
ਤੁਸੀਂ ਗੁਰਪ੍ਰੀਤ ਜੀ ਦੇਖੋ, ਗੁੱਸਾ ਨਹੀਂ ਕਰੀਦਾ ਹੁੰਦਾ। ਤੁਸੀਂ ਆਪਾਂ ਦੇਖੋ ਕੰਮ ਕਰਦੇ ਆ ਇੱਥੇ ਵਰਕਰਾਂ ਤੁਹਾਡੇ ਇੱਥੇ, ਅਸੀਂ ਦੱਸ ਅਸੀਂ ਕਿਤੇ ਹੋਰ ਦੇਖੋ ਸਾਰਿਆਂ ਨਾਲ ਉਹ ਕਰਦੇ ਆ, ਅਸੀਂ ਕਿਸੇ ਨੂੰ ਕੁਛ ਨਹੀਂ, ਸਾਡੀ ਕੋਈ ਨਾਰਾਜ਼ਗੀ ਨਹੀਂ।
ਕਾਹਤੇ ਨਹੀਂ ਕਰੀਦਾ ਗੁੱਸਾ? ਮੈਨੂੰ ਗੱਲ ਤਾਂ ਦੱਸੋ ਤੁਸੀਂ।
ਨੰਬਰ ਫੀਡ ਕਰਾ ਦਿਓ, ਜੇ ਉਸ ਤੋਂ ਬਾਅਦ ਕੁਝ ਹੋਏਗਾ ਫੇਰ ਹੈ।
ਉਹ ਬਾਈ ਜੀ, ਮੈਨੂੰ ਤੁਸੀਂ ਮੇਰੀ ਗੱਲ ਸੁਣੋ, ਸੀਐਮ ਸਾਹਿਬ ਜਿਹੜੇ ਹੈਗੇ ਨੇ ਲਗਾਤਾਰ ਕੰਮ ਕਰਦੇ ਨੇ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਕਿਆ ਪਲੀਜ਼ ਮੈਂ ਤੁਹਾਡ- ਮੈਂ ਯਾਰ ਤੁਸੀਂ ਨੰਬਰ ਤੇ ਗਰਾਰੀ ਫਸਾਈ ਹੋਈ, ਦੱਸੋ ਯਾਰ।
ਉਹ ਪਲੀਜ਼ ਮੇਰੇ ਹੁਣ ਸਾਡੀ ਤਾਂ ਸੁਣ ਲਓ ਜੀ, ਨੰਬਰ ਦਾ ਹਾਂ। ਫਿਰ ਦੱਸੋ, ਸਾਰਿਆਂ ਦਾ ਨੰਬਰ ਨੋਟ ਕਰਾ ਦਿਓ, ਫਿਰ ਤਾਂ ਗੱਲ ਕਰਿਓ।
ਕਾਹਤੇ ਨੰਬਰ ਫਿਰ ਕੀ ਗਰੰਟੀ ਤੁਸੀਂ ਫੋਨ ਚੱਕੋਗੇ?
ਹੁਣ ਮੈਂ ਚੱਕ ਯਾਰ, ਕਮਾਲ ਦੀ ਗੱਲ ਤਾਂ ਹੁਣ।
ਫਿਰ ਬਿਜ਼ੀ ਨਹੀਂ ਹੋਊਗਾ, ਫਿਰ ਹਜ਼ਾਰ ਫੋਨ ਨਹੀਂ ਆਊਗਾ।
ਨਹੀਂ ਨਹੀਂ, ਕੋਈ ਨਹੀਂ, ਮੈਂ ਆਪੇ ਕਰ ਲੂੰ ਵੇਲੇ ਕੁ ਵੇਲੇ, ਜੇ ਨਹੀਂ ਹੋਇਆ ਮੈਂ ਆਪੇ ਕਰ ਲੂੰ।
ਮੈਂ ਤੁਹਾਨੂੰ ਕਹੀ ਜਾਣਾ ਭਾਈ ਵੀ ਇੱਕ ਜ਼ਰੂਰੀ ਬੇਨਤੀ ਹੈ, ਇੱਕ ਬੰਦੇ ਨੇ ਰਜਿਸਟਰੀ ਕਰਾਉਣੀ ਹੈ, ਉਹਦੀ ਜਾਨ ਆਫਤ ਚਾਹੀਏ, ਤੁਸੀਂ ਯਾਰ ਫੋਨ ਨਹੀਂ ਚੱਕ।
ਚਲੋ ਦੱਸੋ ਕਿਆ ਹੈ ਤੁਹਾਡਾ, ਦੱਸੋ ਕਿਆ ਹੈ ਕੰਮ ਤੁਹਾਡਾ?
ਤੁਹਾਡਾ ਰੁਝਾਨ ਕਿੱਥੇ ਆ? ਬਿਲਡਿੰਗ ਇੰਸਪੈਕਟਰ ਬੁਲਾਓ ਉਹਨੂੰ, ਬਿਲਡਿੰਗ ਇੰਸਪੈਕਟਰ ਨੂੰ ਉਰੇ ਬੁਲਾਓ, ਉਹਨੂੰ ਵੀ ਪੁੱਛਾਂ ਮੈਂ ਤੁਹਾਡੇ ਨੂੰ।
ਬਿਲਡਿੰਗ ਦਾ ਇੰਸਪੈਕਟਰ ਦਾ ਹੈ ਅੱਜ, ਦਾ ਹੈ ਅੱਜ ਉਹਦੀ ਉੱਧਰ
ਹੈ ਕਮਾਲ ਬਣਾਈ ਯਾਰ, ਮਜ਼ਾਕ ਸਮਝਿਆ ਵਾ ਯਾਰ ਤੁਸੀਂ ਯਾਰ।
ਹਾਂਜੀ, ਪਾਣੀ ਪੂਣੀ ਪਿਲਾ ਯਾਰ ਇਹਨਾਂ ਨੂੰ। ਤੁਸੀਂ ਕੋਈ ਨਹੀਂ ਗੱਲ ਠੰਡੇ ਰਹੀ ਜਾਂਦਾ।
ਥੋੜੀ ਬਹੁਤੀ ਇਹੋ ਸਭ ਸ਼ਰਮ ਕਰੋ, ਸ਼ਰਮ ਥੋੜੀ ਬਹੁਤੀ, ਲੋਕਾਂ ਦੇ ਕੰਮ ਹੈ। ਆਮ ਆਦਮੀ ਤੁਹਾਡੇ ਵਰਗੇ ਅਫਸਰਾਂ ਕਰਕੇ ਨਾ ਸਾਡੀ ਬਦਨਾਮੀ ਹੋ ਰਹੀ ਹੈ ਪਾਰਟੀ ਦੀ ਥੱਲੇ।
ਦੇਖੋ ਯਾਰ, ਦੇਖੋ ਯਾਰ, ਸਾਡੀ ਦੱਸੋ ਅਸੀਂ ਕੀ ਬਦਨਾਮੀ, ਦੱਸੋ ਅਸੀਂ ਕੀ ਨਹੀਂ ਕਰਦੇ ਗੇ, ਪਹਿਲਾਂ ਦੱਸੋ, ਕਰਦੇ ਨਹੀਂ ਕਰਦੇ?
ਮੈਂ ਕਰਿਆ ਕੀ ਮੈਨੂੰ ਦੱਸ ਦਿਓ।
ਨਹੀਂ ਦੱਸੋ, ਮੇਰੇ ਕੋਲ ਮੇਰੀ ਆਈਡੀ 'ਚ ਕੁਛ ਹੈ ਤੁਹਾਡਾ?
ਸਾਰੀ ਬਿਲਡਰ ਲੌਬੀ ਪਰੇਸ਼ਾਨ ਹੈ kharar ਦੀ, ਸਾਰੀ ਬਿਲਡਰ ਲੌਬੀ।
ਨਹੀਂ, ਤੁਸੀਂ ਆਏ ਦੱਸੋ, ਮੇਰੀ ਆਈਡੀ 'ਚ ਕੁਛ ਹੈ?
ਤੁਹਾਡੀ ਸਾਰਾ ਸਿਸਟਮ ਤੁਸੀਂ ਹੈੱਡ ਹੋ।
ਉਹ ਨਹੀਂ, ਦੇਖੋ ਗੱਲ ਸੁਣੋ, ਥੱਲੇ ਹੁਣ ਕੰਮ ਪਿਛਲਾ ਫਸਿਆ ਹੋਇਆ, ਸਭ ਕੁਝ ਫਸਿਆ ਹੋਇਆ।
ਗੱਲ ਕੱਲੀ ਬਾਈ ਜੀ ਦੋ ਦੇਖੋ, ਦੋ ਮੈਟਰ ਨੇ ਅਲੱਗ ਅਲੱਗ।
ਦੋ ਮਿੰਟ ਜੀ ਬੈਠੋ ਇੱਥੇ, ਖੜ ਨਾ ਅੰਦਰ ਬੈਠੋ, ਦੋ ਮਿੰਟ ਦੋ ਮਿੰਟ।
ਇੱਕ ਇੱਕ ਤੁਹਾਡਾ ਜਿਹੜਾ ਮੈਟਰ ਹੈਗਾ, ਤੁਸੀਂ ਬਾਈ ਜੀ ਦੋ ਮਿੰਟ ਦਿਓ ਸਾਨੂੰ, ਦੋ ਮੈਟਰ ਨੇ।
ਹੂੰ।
ਕੰਮ ਵਾਲੀ ਅਲੱਗ ਗੱਲ ਹੈ, ਉਹ ਚਲ ਕੋਈ ਗੱਲ ਨਹੀਂ, ਉਹ ਔਨ ਮੈਰਿਟ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਗਲਤ ਕੰਮ ਕਰੋ ਨਾ ਸਾਡਾ ਗਲਤ। ਮੈਂ ਮੇਰੇ ਖਿਆਲ 'ਚ ਸਾਢੇ ਤਿੰਨ ਪੌਣੇ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਮੈਂ ਦੋ ਜਾਂ
ਨਾ ਅਸੀਂ ਕਹਿਣਾ ਜੀ, ਅਸੀਂ ਕਦੇ ਆਉਂਦੇ ਹੀ ਨਹੀਂ।
ਬੋਲ ਤੁਸੀਂ ਕੰਮ ਦੱਸੋ ਕਿਆ
ਤਿੰਨ ਵਾਰ ਕਮੇਟੀ 'ਚ ਆਇਆ, ਕਦੇ ਮੇਰਾ ਨਹੀਂ ਕੋਈ ਕੰਮ ਹੁੰਦਾ
ਮੈਂ ਵੀ ਦੋ ਵਾਰ
ਜੇ ਤੁਹਾਡਾ ਕੰਮ ਨਹੀਂ
ਯਾਰ।
ਆਉਂਦੇ ਹੀ ਨਹੀਂ, ਕੋਈ ਲੋੜ ਹੀ ਨਹੀਂ ਹੁੰਦੀ।
ਹੋਊਗਾ ਫਿਰ ਉਹ ਯਾਰ ਤੁਸੀਂ ਦੱਸੋ,
ਮਤਲਬ ਜਲੂਸ ਕਢਾਤਾ ਰੱਖ ਕੇ ਯਾਰ। ਫਿਰ ਬੰਦੇ ਕਹਿੰਦੇ ਯਾਰ ਕਿ ਅਸੀਂ ਪੈਸੇ ਹੀ ਦੇਣੇ ਆ, ਫਿਰ ਇਹਨਾਂ ਨੂੰ ਦੇ ਕੇ ਵੀ ਤੁਹਾਤੋਂ ਕੀ ਕਰਾਉਣਾ ਸੀ।
ਉਹ ਤੁਸੀਂ ਕੰਮ ਦੱਸੋ, ਕੋਈ ਗੱਲ ਨਹੀਂ ਐਡੀ।
ਅਸੀਂ ਤਾਂ ਆਉਂਦੇ ਹੀ ਨਹੀਂ ਇਸੇ ਕਰਕੇ ਜੀ, ਖਰੜ ਆਉਂਦੇ ਹੀ ਨਹੀਂ।
ਦੇਖੋ ਆਪਾਂ ਦੇਖੋ ਲੜਨ ਵਾਲੀ ਕੋਈ
ਭਾਈ ਜੀ ਪਿਛਲੀ
ਪੰਜਾਬ 'ਚ
ਗੱਲ ਨਹੀਂ।
ਵਾਰ ਕੀ ਹੋਇਆ ਮੈਂ ਦੱਸਦਾ ਮਨਦੀਪ ਵੀਰੇ, ਪਿਛਲੀ ਵਾਰ ਕੀ ਹੋਇਆ
ਪੰਜਾਬ 'ਚ ਆਪਾਂ ਨੂੰ ਕੋਈ ਕੰਮ ਹੈ ਜੀ।
ਤੁਸੀਂ ਮੈਨੂੰ ਹੁਣ ਕੰਮ ਦੱਸੋ, ਫਿਰ ਆਪਾਂ ਦੱਸੀਏ, ਪਹਿਲਾਂ ਬਾਅਦ ਚ ਕਰਦੇ ਆ ਇਹ ਗੱਲ ਕਿ ਨਹੀਂ ਜੀ?
ਮੈਂ ਤੈਨੂੰ ਗੱਲ ਦੱਸਦਾ। ਪਿਛਲੀ ਵਾਰ ਕੀ ਹੋਇਆ, ਮੈਂ ਵੀ ਫਾਈਲਾਂ ਦਿੱਤੀਆਂ, ਰੌਲਾ ਪੈ ਗਿਆ, ਬਾਅਦ ਚ ਦੇ ਆਬਜੈਕਸ਼ਨ।
ਬਾਈ ਜੀ ਵੀਡੀਓ ਬਾਈ ਬਾਈ ਜੀ ਬਾਈ ਜੀ ਰੁਕੋ।
ਮਨਦੀਪ ਵੀਰੇ ਨਾ ਨਾ ਬਾਈ ਜੀ ਲਾਈਵ ਚੱਲਦਾ, ਤਾਂ ਤੇ ਕਿਉਂ ਨਹੀਂ ਰਿਕਾਰਡਿੰਗ ਹੋਊਗੀ ਨਾ?
ਨਹੀਂ ਨਹੀਂ ਕੋਈ ਨਹੀਂ, ਫਿਰ ਆਪਾਂ ਨਹੀਂ ਨਹੀਂ ਕੋਈ ਗੱਲ ਨਹੀਂ, ਉਹ ਤਾਂ ਕਰ ਲਓ, ਪਰ ਤੁਸੀਂ ਕੰਮ ਦਾ ਦੱਸੋ, ਕੋਈ ਗੱਲ ਨਹੀਂ।
ਹਾਂ, ਅਸੀਂ ਕੰਮ ਤਾਂ ਜਿਹੜਾ ਹੋਊਗਾ, ਮੈਨੂੰ ਪਹਿਲਾਂ ਇਹ ਦੱਸੋ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਵਲੰਟੀਅਰਾਂ ਨੂੰ ਕੁਝ ਸਮਝਦੇ ਹੈਗੇ ਕਿ ਨਹੀਂ ਸਮਝਦੇ?
ਬਿਲਕੁਲ ਜੀ, ਸਭ ਸਭ ਬਿਲਕੁਲ ਪੂਰੀ ਇੱਜ਼ਤ ਹੈ ਜੀ।
ਕੋਈ ਇੱਜ਼ਤ ਹੈਗੀ ਉਹਨਾਂ ਦੀ? ਤੁਹਾਨੂੰ ਕਿਹਨੇ ਇਹ ਕਿਹਾ ਵੀ ਆਮ ਆਦਮੀ ਪਾਰਟੀ ਦੇ ਵਰਕਰ ਦਾ ਜ਼ਿਲ੍ਹਾ ਪ੍ਰਧਾਨ ਦਾ ਫੋਨ ਨਹੀਂ ਚੱਕਣਾ ਜਾਂ ਜਵਾਬ ਨਹੀਂ ਦੇਣਾ?
ਨਹੀਂ ਨਹੀਂ ਜੀ, ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਵੀ ਨੰਬਰ ਫੀਡ ਨਹੀਂ ਹੋ ਹੋ ਸਕਦਾ ਵੀ ਬਾਈ ਚਾਂਸ ਉਹ ਤੁਸੀਂ ਕਰਵਾ ਦਿਓ ਫੀਡ।
ਤੁਹਾਡੇ ਬਾਰੇ ਮਸ਼ਹੂਰ ਹੈ, ਕਹਿੰਦੇ ਵੀ ਪੈਸੇ ਦੇ ਕੇ ਲੱਗੇ, ਅਸੀਂ ਪੈਸੇ ਰਿਕਵਰ ਕਰਦੇ ਹਾਂ, ਠੀਕ ਹੈ ਨਾ?
ਉਹ ਯਾਰ ਇਹ ਤਾਂ ਤੁਸੀਂ ਦੇਖੋ, ਇਹ ਤਾਂ ਕਿਸੇ ਦਾ ਜੋ ਮਰਜ਼ੀ, ਕਿਸੇ ਨੂੰ ਕੋਈ ਰੋਕ ਸਕਦੇ ਆ ਕੋਈ?
ਨਹੀਂ ਨਹੀਂ ਰੋਕ ਨਹੀਂ ਸਕਦੇ। ਤੁਹਾਡੇ ਜਿਹੜੇ ਕੰਮ ਹੈ ਨਾ, ਉਹ ਨਾ ਚੱਕਣੇ, ਕੰਮ ਨਾ ਕਰਨੇ, ਇਹ ਉਧਰ ਨੂੰ ਇੰਡੀਕੇਟ ਕਰਦੇ।
ਤੁਸੀਂ ਸਰ ਸਰ ਤੁਸੀਂ ਫੋਨ ਤਾਂ ਚੁੱਕੋ ਜੀ।
ਸਰ ਤੁਸੀਂ ਬਸ ਆਪਣਾ ਕੰਮ ਦੱਸੋ ਕਿ ਆਏ ਜੀ ਬਸ।
ਮੈਂ ਕਹਿੰਦਾ ਮੈਂ ਕੰਮ ਵਾਲੀ ਤਾਂ ਗੱਲ ਅਲੱਗ ਹੈਗੀ ਹੈ, ਮੈਂ ਛੱਡ ਦੋ, ਕੰਮ ਤਾਂ ਜਿਹੜਾ ਮੈਂ ਕਰਨਾ ਉਹ ਤਾਂ ਕਰੂੰਗਾ ਹੀ ਕਰੂੰਗੇ ਅਸੀਂ।
ਦੇਖੋ
ਤੁਸੀਂ ਮੈਨੂੰ ਪਹਿਲਾਂ ਇਸ ਗੱਲ ਦਾ ਸੈਟੀਸਫਾਈ ਕਰੋ ਮੈਨੂੰ ਵੀ ਤੁਹਾਨੂੰ ਮਤਲਬ ਆਮ ਆਦਮੀ ਪਾਰਟੀ ਦੀ ਕੋਈ ਕਦਰ ਹੈ? ਤੁਹਾਨੂੰ ਇੰਨਾ ਕੁ ਪਤਾ ਵੀ ਹਾਲਾਤ ਕੀ ਨੇ ਖਰੜ ਦੇ?
ਬਿਲਕੁਲ ਹੈ ਜੀ ਸਾਡੇ ਕੋਲ ਆਮ ਤੁਸੀਂ ਫਿਰ ਪ੍ਰਧਾਨ, ਅਸੀਂ ਸਾਰਿਆਂ ਦੀ ਕਦਰ ਕਰਦੇ ਹਾਂ, ਜਿੰਨੇ ਵੀ ਬੰਦੇ ਨੇ ਸਭ ਦੀ ਕਦਰ ਕਰਦੇ ਹਾਂ।
ਨਾ ਬਈ ਸਾਹਿਬ, ਮੇਰੀ ਤਾਂ ਕਰੀ ਨਹੀਂ, ਤੁਸੀਂ ਦੱਸੋ ਕੀ ਕਰਨਾ, ਮੇਰਾ ਫੋਨ ਨਹੀਂ ਚੱਕਦੇ ਯਾਰ।
ਉਹ ਨਹੀਂ ਨਹੀਂ ਜੀ ਚਲੋ ਹੁਣ ਤੁਸੀਂ ਆਏ ਨਾ, ਦੱਸੋ ਕਿਆ ਹੈ, ਪਹਿਲਾਂ ਚਾਹ ਪਿਲਾਈ ਆਪ ਉਹ ਤੁਸੀਂ ਦੱਸੋ ਕਿਆ ਤੁਹਾਡਾ ਕੰਮ ਦੱਸੋ।
ਬਾਈ ਜੀ ਮੈਂ ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਨੂੰ ਦਸ ਪੰਦਰਾਂ ਵਾਰ ਜਿਹੜਾ ਹੈਗਾ, ਮੈਂ ਮੈਂ ਕੰਮ ਦੀ ਤਾਂ ਬਾਈ ਬਾਅਦ ਚ ਗੱਲ ਕਰੂੰਗਾ, ਕੰਮ ਤਾਂ ਜਿਹੜਾ ਕਰਨਾ ਸੀ ਕਰਨਾ ਹੀ ਕਰਨਾ।
ਬਾਈ ਦਸ ਮਿੰਟ 'ਚ ਕਰਦਾ ਜੀ, ਦਸ ਮਿੰਟ 'ਚ ਕਰਦਾ ਬਾਈ।
ਤੁਹਾਨੂੰ ਪਤਾ ਇੱਕ ਬਿਲਡਰ ਜਿਹੜਾ ਹੈਗਾ ਵਿਚਾਰਾ ਕਿੰਨੇ ਐਫਰਟਸ ਲਾ ਕੇ, ਕਿੰਨੀਆਂ ਮੁਸ਼ਕਲਾਂ ਨਾਲ ਪੇਮੈਂਟਾਂ ਇਕੱਠੀਆਂ ਕਰਕੇ ਕਰਦੇ ਨੇ।
ਸਰ ਇਹ
kharar ਦੇ ਵਿੱਚ ਬਿਲਡਰਾਂ ਦਾ ਜਲੂਸ ਕੱਢ ਕੇ ਰੱਖਤਾ ਏ।
ਇਹ ਰੁਕਿਆ ਹੋਇਆ ਕੰਮ, ਪਿਛਲਾ ਰੁਕਿਆ ਹੈ, ਪਹਿਲਾਂ ਕੋਈ ਕੋਰਟ ਦਾ ਆਰਡਰ ਸੀਗਾ, ਉਹਦੇ ਕਰਕੇ ਰੁਕਿਆ ਹੋਇਆ।
ਇਹ ਯਾਰ ਸਾਰਾ ਕੁਝ ਹੀ ਕੋਰਟ ਥੋੜਾ ਨਾ ਹੁੰਦਾ ਯਾਰ।
ਦੇਖੋ ਹੁਣ ਸਾਡੀ ਸਟ੍ਰਾਈਕ ਚੱਲ ਰਹੀ ਹੈ ਇੱਥੇ।
ਜੇ ਕੋਈ ਸਾਡੇ ਵਰਗਾ ਭਰਾ, ਕੋਈ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਕੰਮ ਲੈ ਕੇ ਬਿਲਡਰ ਦਾ ਆਉਂਦਾ, ਉਹਨੂੰ ਰੋਕ ਕੇ ਬਿਲਡਰ ਦੀ ਚੂੜੀ ਟਾਈਟ ਕਰ ਦਿੰਦੇ ਤੂੰ ਉੱਥੋਂ ਹੀ ਕਰਾ ਲੈ ਹੁਣ ਦੱਸ।
ਨਹੀਂ ਨਹੀਂ ਉਹ ਨਹੀਂ ਨਹੀਂ ਅਸੀਂ ਇਸ ਤਰ੍ਹਾਂ ਦਾ ਕੋਈ ਦੇਖੋ ਮੇਰੀ ਆਈਡੀ ਹੈ ਨਹੀਂ।
ਜਾਂ ਦੂਜੀ ਗੱਲ ਕੀ ਹੈ, ਜਾਂ ਫਿਰ ਆਬਜੈਕਸ਼ਨ,
ਨਹੀਂ ਨਹੀਂ
ਆਪਾਂ kharar ਆਪਾਂ kharar kharar ਨੂੰ ਚੱਲ ਕੇ ਆਪਾਂ
ਜਾਂ ਆਬਜੈਕਸ਼ਨ ਲਾ ਲਓ, ਬੰਦਾ ਆਪੇ ਖੱਪੀ ਜਾਊਗਾ।
ਇਸ ਤਰ੍ਹਾਂ ਦਾ ਕੋਈ ਨਹੀਂ,
ਡੇਰਾ ਬਸੀ, ਮੋਹਾਲੀ, ਰੋਪੜ ਕਿਤੇ ਜਾਂਦੇ, ਇੱਕ ਮਿੰਟ 'ਚ ਕੰਮ ਹੋ ਜਾਂਦਾ, ਮੋਰਿੰਡੇ ਜਾਂਦੇ, ਪਰ kharar ਸਾਨੂੰ ਬੜੀ ਦਿੱਕਤ ਆਉਂਦੀ ਹੈ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ। ਤੁਸੀਂ ਕੋਈ ਗੱਲ ਨਹੀਂ, ਤੁਸੀਂ ਦੱਸੋ
ਬਾਈ ਜੀ ਸਾਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ ਯਾਰ।
ਹਾਂਜੀ,
ਬਾਈ, ਦੱਸੋ ਕਿਆ ਕੰਮ ਹੈ।
kharar ਦੇ ਵਿੱਚ ਸਾਡਾ ਜਲੂਸ ਕਢਾਇਆ ਪਿਆ ਨਾ ਅਫਸਰਾਂ ਨੇ ਯਾਰ, ਤੇਰਵਾਂ ਈਓ ਲੱਗ ਗਿਆ ਯਾਰ।
ਦੇਖੋ ਕੋਈ ਉਹ ਮੈਂ ਤਾਂ ਜੀ ਹੁਣ ਆਇਆ, ਦਸ ਦਿਨ ਹੋਏ ਨੇ, ਮੈਂ ਤਾਂ ਮੈਨੂੰ ਦੱਸ ਕਿਹਾ, ਮੈਂ ਤਾਂ ਦਸ ਦਿਨਾਂ ਪਹਿਲਾਂ ਆਇਆ, ਮੈਂ ਕਿਤੇ ਜ਼ਿਆਦਾ ਲੰਬਾ ਗਿਆ।
ਮਤਲਬ ਮੈਂ ਤਾਂ ਕਹਿਣਾ ਯਾਰ ਕਮਾਲ ਹੀ ਕਰਤੀ ਯਾਰ। ਪਹਿਲਾਂ ਵੀ ਤਾਂ ਲਾ ਕੇ ਗਏ ਉਰੇ ਤਿੰਨ ਮਹੀਨੇ।
ਚਲੋ ਪਹਿਲਾਂ ਤਾਂ ਦੋ ਮਹੀਨੇ ਦੋ ਸਾਲ ਲੰਘ ਗਏ।
ਪਿਛਲੀ ਵਾਰ ਵੀ ਤੁਹਾਨੂੰ ਯਾਦ ਹੋਵੇ ਮੇਰੇ ਨਾਲ ਵੀ ਤੁਹਾਡਾ ਪੰਗਾ ਪਿਆ ਸੀ।
ਨਹੀਂ ਨਹੀਂ ਜੀ
ਮੈਂ ਤੁਹਾਨੂੰ ਫਾਈਲਾਂ ਦਿੱਤੀਆਂ ਤੇ ਕਰਨੇ ਨੂੰ ਤੁਸੀਂ ਉਲਟਾ ਸਾਰੇ ਦੇ ਆਬਜੈਕਸ਼ਨ ਲਾਤੇ, ਔਰ ਬਾਅਦ 'ਚ ਉਹੀ ਬੰਦਾ ਪੈਸੇ ਦੇ ਕੇ ਕੰਮ ਕਰਾ ਗਿਆ। ਹੁਣ ਉਹ ਬੰਦਾ ਮੇਰੇ ਨਾਲ ਜੁੜ ਜੂ ਕਦੇ ਜ਼ਿੰਦਗੀ 'ਚ?
ਦੇਖੋ
ਕਦੇ ਵੀ ਨਹੀਂ ਜੁੜੂ। ਅਗਲਾ ਕਹੂਗਾ ਜੇ ਪੈਸੇ ਦੇ ਕੇ ਕਰਾਉਣਾ ਫਿਰ ਫਿਰ ਤੇਰੀ ਕੀ ਲੋੜ ਆ ਵੀ ਮੈਨੂੰ?
ਮੇਰੇ ਨਾਲ
ਤੇਰੀ ਕੀ ਲੋੜ ਹੈ?
ਸਰ, ਮੇਰੇ ਨਾਲ ਇਸ ਤਰ੍ਹਾਂ ਦਾ
ਵਿੱਚ ਵਿਚੋਲੇ ਦੀ
ਸਾਡੀ ਪਾਰਟੀ ਨਾਲ ਸੀਐਮ ਸਾਹਿਬ ਸਾਡੇ ਬਿਮਾਰ ਹੋਣ ਦੇ ਬਾਵਜੂਦ ਵੀ ਹਸਪਤਾਲ ਤੋਂ ਉਹਨਾਂ ਨੇ ਪੂਰੀ ਸਰਕਾਰ ਵੀ ਪੈਸੇ ਦੇ ਕੇ ਲੱਗੇ, ਅਸੀਂ ਪੈਸੇ ਰਿਕਵਰ ਕਰਨੇ ਆ, ਠੀਕ ਹੈ ਨਾ?
ਕੋਈ ਨਹੀਂ ਹੋਵੇਗਾ, ਜੇ ਕੋਈ ਹੋਏਗਾ। ਉਹ ਯਾਰ, ਇਹ ਤਾਂ ਤੁਸੀਂ ਦੇਖੋ, ਇਹ ਤਾਂ ਕਿਸੇ ਦਾ ਜੋ ਮਰਜ਼ੀ, ਕਿਸੇ ਨੂੰ ਕੋਈ ਰੋਕ ਸਕਦੇ ਆ ਕੋਈ?
ਨਹੀਂ ਨਹੀਂ, ਰੋਕ ਨਹੀਂ ਸਕਦੇ। ਤੁਹਾਡੇ ਜਿਹੜੇ ਕੰਮ ਹੈ ਨਾ, ਉਹ ਨਾ ਚੱਕਣੇ, ਕੰਮ ਨਾ ਕਰਨੇ, ਇਹ ਉਧਰ ਨੂੰ ਇੰਡੀਕੇਟ ਕਰਦੇ।
ਤੁਸੀਂ ਸਰ ਸਰ ਤੁਸੀਂ ਫੋਨ ਤਾਂ ਚੁੱਕੋ ਜੀ।
ਸਰ, ਤੁਸੀਂ ਬਸ ਆਪਣਾ ਕੰਮ ਦੱਸੋ ਕਿ ਆਏ ਹੋ ਜੀ, ਬਸ।
ਮੈਂ ਕਹਿੰਦਾ ਮੈਂ ਕੰਮ ਵਾਲੀ ਤਾਂ ਗੱਲ ਅਲੱਗ ਹੈਗੀ ਹੈ, ਮੈਂ ਛੱਡ ਦੋ, ਕੰਮ ਤਾਂ ਜਿਹੜਾ ਮੈਂ ਕਰਨਾ ਉਹ ਤਾਂ ਕਰੂੰਗਾ ਹੀ ਕਰੂੰਗੇ ਅਸੀਂ।
ਦੇਖੋ, ਐਵੇਂ
ਤੁਸੀਂ ਮੈਨੂੰ ਪਹਿਲਾਂ ਇਸ ਗੱਲ ਦਾ ਸੈਟੀਸਫਾਈ ਕਰੋ ਮੈਨੂੰ ਵੀ ਤੁਹਾਨੂੰ ਮਤਲਬ ਆਮ ਆਦਮੀ ਪਾਰਟੀ ਦੀ ਕੋਈ ਕਦਰ ਹੈ? ਤੁਹਾਨੂੰ ਇੰਨਾ ਕੁ ਪਤਾ ਵੀ ਹਾਲਾਤ ਕੀ ਨੇ ਖਰੜ ਦੇ?
ਬਿਲਕੁਲ ਹੈ ਜੀ। ਸਾਡੇ ਤਾਂ ਆਮ ਆਦਮੀ, ਤੁਸੀਂ ਫਿਰ ਪ੍ਰਧਾਨ, ਅਸੀਂ ਸਾਰਿਆਂ ਦੀ ਕਦਰ ਕਰਦੇ ਹਾਂ, ਜਿੰਨੇ ਵੀ ਬੰਦੇ ਨੇ ਸਭ ਦੀ ਕਦਰ ਕਰਦੇ ਹਾਂ।
ਨਾ ਬਈ ਸਾਹਿਬ, ਮੇਰੀ ਤਾਂ ਕਰੀ ਨਹੀਂ।
ਉਹ ਨਹੀਂ ਨਹੀਂ ਨਹੀਂ, ਚਲੋ ਹੁਣ ਤੁਸੀਂ ਆਏ ਨਾ, ਦੱਸੋ ਕਿਆ ਹੈ।
ਤੁਸੀਂ ਦੱਸੋ ਕੀ ਕਰਨਾ, ਮੇਰਾ ਫੋਨ ਨਹੀਂ ਚੱਕਦੇ ਯਾਰ। ਬਾਈ ਜੀ, ਮੈਂ ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਨੂੰ ਦਸ ਪੰਦਰਾਂ ਵਾਰ ਜਿਹੜਾ ਹੈਗਾ, ਮੈਂ ਮੈਂ ਕੰਮ ਦੀ ਤਾਂ ਬਾਈ ਬਾਅਦ 'ਚ ਗੱਲ ਕਰੂੰਗਾ।
ਪਹਿਲਾਂ ਚਾਹ ਪਿਲਾ ਯਾਰ ਉਹ ਤੁਸੀਂ ਦੱਸੋ ਕਿਆ ਹੈ ਤੁਹਾਡਾ ਕੰਮ, ਦੱਸੋ।
ਬਾਈ ਦਸ ਮਿੰਟ ਚ ਕਰਦਾ ਜੀ,
ਕੰਮ ਤਾਂ ਜਿਹੜਾ ਕਰਨਾ ਸੀ ਕਰਨਾ ਹੀ ਕਰਨਾ।
ਦਸ ਮਿੰਟ ਚ ਕਰਦਾ ਬਾਈ।
ਤੁਹਾਨੂੰ ਪਤਾ ਇੱਕ ਬਿਲਡਰ ਜਿਹੜਾ ਹੈਗਾ ਵਿਚਾਰਾ ਕਿੰਨੇ ਐਫਰਟਸ ਲਾ ਕੇ, ਕਿੰਨੀਆਂ ਮੁਸ਼ਕਲਾਂ ਨਾਲ ਪੇਮੈਂਟਾਂ ਇਕੱਠੀਆਂ ਕਰਕੇ ਕਰਦੇ ਨੇ।
ਸਰ, ਇਹ
kharar ਦੇ ਵਿੱਚ ਬਿਲਡਰਾਂ ਦਾ ਜਲੂਸ ਕੱਢ ਕੇ ਰੱਖਤਾ ਯਾਰ।
ਇਹ ਰੋਕਿਆ ਹੋਇਆ ਕੰਮ, ਪਿਛਲਾ ਰੁਕਿਆ ਹੈ। ਪਹਿਲਾਂ ਕੋਈ ਕੋਰਟ ਦਾ ਆਰਡਰ ਸੀਗਾ, ਉਹਦੇ ਕਰਕੇ ਰੋਕਿਆ ਹੋਇਆ।
ਤੇ ਯਾਰ ਸਾਰਾ ਕੁਝ ਹੀ ਕੋਰਟ ਥੋੜਾ ਨਾ ਹੁੰਦਾ ਯਾਰ।
ਦੇਖੋ, ਹੁਣ ਸਾਡੀ ਸਟ੍ਰਾਈਕ ਚੱਲ ਰਹੀ ਹੈ ਇੱਥੇ।
ਜੇ ਕੋਈ ਸਾਡੇ ਵਰਗਾ ਭਰਾ, ਕੋਈ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਕੰਮ ਲੈ ਕੇ ਬਿਲਡਰ ਦਾ ਹੁੰਦਾ, ਉਹਨੂੰ ਰੋਕ ਕੇ ਬਿਲਡਰ ਦੀ ਚੂੜੀ ਟਾਈਟ ਕਰ ਦਿੰਦੇ, ਤੂੰ ਉੱਥੋਂ ਹੀ ਕਰਾ ਲੈ ਬਸ।
ਨਹੀਂ ਨਹੀਂ, ਉਹ ਨਹੀਂ ਨਹੀਂ, ਅਸੀਂ ਇਸ ਤਰ੍ਹਾਂ ਦਾ ਕੋਈ, ਦੇਖੋ ਮੇਰੀ ਆਈਡੀ ਹੈ ਨਹੀਂ।
ਜਾਂ ਦੂਜੀ ਗੱਲ ਕੀ ਹੈ, ਜਾਂ ਫਿਰ ਆਬਜੈਕਸ਼ਨ,
ਨਹੀਂ ਨਹੀਂ,
ਆਪਾਂ kharar ਆਪਾਂ kharar kharar ਨੂੰ ਚੱਲ ਕੇ ਆਪਾਂ
ਜਾਂ ਆਬਜੈਕਸ਼ਨ ਲਾ ਦੋ, ਬੰਦਾ ਆਪੇ ਖੱਪੀ ਜਾਊਗਾ।
ਇਸ ਤਰ੍ਹਾਂ ਦਾ ਕੋਈ ਨਹੀਂ,
ਡੇਰਾ ਬਸੀ, ਮੋਹਾਲੀ, ਰੋਪੜ ਕਿਤੇ ਜਾਂਦੇ, ਇੱਕ ਮਿੰਟ ਚ ਕੰਮ ਹੋ ਜਾਂਦਾ, ਮੋਰਿੰਡੇ ਜਾਂਦੇ, ਪਰ kharar ਸਾਨੂੰ ਬੜੀ ਦਿੱਕਤ ਆਉਂਦੀ ਹੈ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ। ਤੁਸੀਂ ਕੋਈ ਗੱਲ ਨਹੀਂ, ਤੁਸੀਂ ਦੱਸੋ
ਬਾਈ ਜੀ, ਸਾਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ ਯਾਰ।
ਹਾਂਜੀ,
ਬਾਈ, ਦੱਸੋ ਕਿਆ ਕੰਮ ਹੈ।
kharar ਦੇ ਵਿੱਚ ਸਾਡਾ ਜਲੂਸ ਕਢਾਇਆ ਹੋਇਆ ਨਾ ਅਫਸਰਾਂ ਨੇ ਯਾਰ, ਤੇਰਵਾਂ ਈਓ ਲੱਗ ਗਿਆ ਯਾਰ।
ਦੇਖੋ ਕੋਈ ਉਹ ਮੈਂ ਤਾਂ ਜੀ ਹੁਣ ਆਇਆ, ਦਸ ਦਿਨ ਹੋਏ ਨੇ।
ਮਤਲਬ ਮੈਂ ਤਾਂ ਕਹਿਣਾ ਯਾਰ ਕਮਾਲ ਹੀ ਕਰਤੀ ਯਾਰ।
ਮੈਂ ਤਾਂ ਮੈਨੂੰ ਇਸ ਕਿਹਾ, ਮੈਂ ਤਾਂ ਦਸ ਦਿਨਾਂ ਪਹਿਲਾਂ ਆਇਆ, ਮੈਂ ਕਿਤੇ ਜ਼ਿਆਦਾ ਲੰਬਾ ਗਿਆ।
ਪਹਿਲਾਂ ਵੀ ਤਾਂ ਲਾ ਕੇ ਗਏ ਉਰੇ ਤਿੰਨ ਮਹੀਨੇ।
ਚਲੋ ਪਹਿਲਾਂ ਤਾਂ ਦੋ ਮਹੀਨੇ, ਦੋ ਸਾਲ ਲੰਘ ਗਏ।
ਪਿਛਲੀ ਵਾਰ ਵੀ ਤੁਹਾਨੂੰ ਯਾਦ ਹੋਵੇ ਮੇਰੇ ਨਾਲ ਵੀ ਥੋੜਾ ਪੰਗਾ ਪਿਆ ਸੀ।
ਨਹੀਂ ਨਹੀਂ ਨਹੀਂ,
ਮੈਂ ਤੁਹਾਨੂੰ ਫਾਈਲਾਂ ਦਿੱਤੀਆਂ ਤੇ ਕਰਨੇ ਨੂੰ ਤੁਸੀਂ ਉਲਟਾ ਸਾਰੇ ਦੇ ਆਬਜੈਕਸ਼ਨ ਲਾਤੇ, ਔਰ ਬਾਅਦ ਚ ਉਹੀ ਬੰਦਾ ਪੈਸੇ ਦੇ ਕੇ ਕੰਮ ਕਰਾ ਗਿਆ। ਹੁਣ ਉਹ ਬੰਦਾ ਮੇਰੇ ਨਾਲ ਜੁੜ ਜੂ ਕਦੇ ਜ਼ਿੰਦਗੀ 'ਚ?
ਦੇਖੋ
ਕਦੇ ਵੀ ਨਹੀਂ ਜੁੜੂ। ਅਗਲਾ ਕਹੂਗਾ ਜਾਂ ਪੈਸੇ ਹੀ ਦੇ ਕੇ ਕਰਾਉਣਾ ਫਿਰ ਫਿਰ ਤੇਰੀ ਕੀ ਲੋੜ ਆ ਵੀ ਮੈਨੂੰ।
ਮੇਰੇ ਨਾਲ
ਤੇਰੀ ਕੀ ਲੋੜ ਹੈ ਵਿੱਚ ਵਿਚੋਲੇ ਦੀ ਲੋੜ
ਸਰ, ਮੇਰੇ ਨਾਲ ਇਸ ਤਰ੍ਹਾਂ ਦਾ ਕੋਈ ਨਹੀਂ ਹੋਵੇਗਾ, ਜੇ ਕੋਈ ਹੋਏਗਾ।
ਸਾਡੀ ਪਾਰਟੀ ਨਾਲ ਸੀਐਮ ਸਾਹਿਬ ਸਾਡੇ ਬਿਮਾਰ ਹੋਣ ਦੇ ਬਾਵਜੂਦ ਵੀ ਹਸਪਤਾਲ ਤੋਂ ਉਹਨਾਂ ਨੇ ਪੂਰੀ ਸਰਕਾਰ ਚਲਾਈ।
ਨਹੀਂ, ਚਲੋ ਉਹ ਤਾਂ ਹੈ ਹੀ, ਠੀਕ ਹੈ ਜੀ, ਚਲੋ ਆ ਰਹੀ ਹੈ, ਬਿਲਕੁਲ ਉਹ ਤਾਂ ਹੈ ਹੀ ਹੈ।
ਤੁਸੀਂ ਡੈਡੀਕੇਸ਼ਨ ਦੇਖੋ, ਹੜ੍ਹ ਆਏ ਆ, ਸਾਕਸ਼ੀ ਮੈਡਮ ਜਿਹੜੇ ਹੈਗੇ ਨੇ, ਤੁਸੀਂ ਦੇਖੋ ਕਿੰਨਾ ਕੰਮ ਕਰਿਆ ਉਹਨਾਂ ਨੇ ਵਿਚਾਰੇ ਨੇ ਗਰਾਊਂਡ ਤੇ ਉਤਰ ਕੇ।
ਡੀਸੀ। ਬਿਲਕੁਲ।
ਹਿਮਾਂਸ਼ੂ ਜੈਨ ਜੀ ਨੇ ਕਿੰਨਾ ਕੰਮ ਕਰਿਆ, ਕਿੰਨੇ ਹੀ ਵਧੀਆ ਵਧੀਆ ਅਫਸਰ ਨੇ ਯਾਰ। ਉਹ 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 ਤਾਂ ਕਦੇ ਨਹੀਂ ਕਹਿੰਦੇ ਹੈ।
ਨਹੀਂ, ਦੇਖੋ ਜੀ, ਹੜ੍ਹਾਂ ਦੇ ਵਿੱਚ ਤਾਂ ਸਾਡੀ, ਦੇਖੋ ਅਸੀਂ ਨਹੀਂ ਕਰਿਆ, ਦਸ ਦਿਨ ਲਾਏ।
EO ਸਾਹਿਬ, ਮੇਰੀ ਗੱਲ ਸੁਣ ਲਓ ਇੱਕ, ਮੈਂ ਤੁਹਾਨੂੰ ਇਹ ਆਖਰੀ ਵਾਰ ਸਮਝਾ ਰਿਹਾ, ਮੇਰਾ ਫੋਨ ਜੇ ਅੱਜ ਤੋਂ ਬਾਅਦ ਮਿਸ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ।
ਦੇਖੋ ਦਸ ਦਿਨ ਕਿੰਨਾ ਮਸਲਾ ਸੀ ਉਹਨੇ।
ਕੰਮ ਕੁੰਮ ਦੀ ਤਾਂ ਖਾਧੀ ਖੜੀ, ਕੰਮ ਕੁੰਮ ਤਾਂ ਮੈਂ ਬਾਅਦ 'ਚ ਦੇਖ ਲੂੰਗਾ ਆਪਣੇ ਕੰਮ ਜੋ ਕਰਾਉਣਾ ਮੈਂ ਕਰਾ ਲੂੰਗਾ, ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਦੇਖੋ, ਕਈ ਵਾਰ ਇਹ ਹੁੰਦੀ ਹੈ ਵੀ ਮੀਟਿੰਗ ਥੋੜੀ ਜਿਹੀ ਜਾਂ ਕੁਛ ਹੋਰ ਹੁੰਦਾ ਹੈ ਜਾਂ
ਤੁਸੀਂ ਯਾਰ ਮਜ਼ਾਕ ਸਮਝ ਲਿਆ ਯਾਰ, ਤੁਸੀਂ ਜ਼ਿਲ੍ਹਾ ਪ੍ਰਧਾਨ ਨੂੰ ਯਾਰ ਜਲੀਲ ਕਰਨ ਲੱਗੇ ਹੋ ਯਾਰ, ਖੇਡ ਬਣਾ ਲਈ ਤੁਸੀਂ।
ਉਹ ਯਾਰ ਇਹ ਦੇਖੋ ਤੁਸੀਂ ਐਵੇਂ ਨਹੀਂ ਨਾ, ਦੇਖੋ ਲੜਨ ਵਾਲੀ ਤਾਂ ਕੋਈ ਗੱਲ ਨਹੀਂ।
ਨਹੀਂ ਲੜ ਬਾਈ, ਹੁਣ ਕੀ ਕਰੀਏ, ਕੀ ਕਰੀਏ, ਧਰਨਾ ਲਾ ਦਈਏ ਬਾਹਰ?
ਦੇਖੋ ਜੀ, ਉਹ ਦੇਖੋ ਇਸ ਤਰ੍ਹਾਂ ਦੇ, ਦੇਖੋ ਆਪਾਂ, ਦੇਖੋ ਤੁਸੀਂ, ਦੇਖੋ ਆਪਾਂ ਬੈਠ ਕੇ ਦੱਸੋ ਤੁਸੀਂ ਕਿਆ ਹੈ ਕੰਮ ਹੈ।
ਹੱਦ ਕਰਦੇ ਯਾਰ ਤੁਸੀਂ। ਤੁਹਾਨੂੰ ਮੈਂ ਦਸ ਫੋਨ ਕਰ ਲਏ ਸਾਰੇ ਯਾਰ, ਕੋਈ ਮਜ਼ਾ- ਤੁਸੀਂ ਮਜ਼ਾਕ ਹੀ ਸਮਝ ਲਿਆ ਯਾਰ ਗੱਲ ਦਾ।
ਕੋਈ ਨੰਬਰ ਫੀਡ ਕਰ ਦੋ ਤੁਹਾਡਾ ਮੈਂ ਰਮਜ਼ਾਨ
ਬਲਾ ਉੱਥੇ ਰਮਜ਼ਾਨ ਨੂੰ ਬੁਲਾ, ਕਿਹੜਾ ਡੀ- ਹੈਗਾ ਤੁਹਾਡਾ ਇਹ ਬਿਲਡਿੰਗ ਇੰਸਪੈਕਟਰ,
ਚਲੋ ਅ, ਮੇਰੀ ਗੱਲ
ਤਾਂ ਕੀ ਹੋ ਗਿਆ।
ਇਹ ਐਸੀ ਦੀ ਤੈਸੀ ਉਹਦੀ ਵੀ।
ਸੁਣੋ ਗੁਰਪ੍ਰੀਤ ਜੀ, ਅੱਗੇ ਨੂੰ ਹੁਣ ਤੁਸੀਂ ਨੰਬਰ ਫੀਡ ਕਰਾਓ, ਫਿਰ
ਹਾਂ,
ਓ ਯਾਰ ਨੰਬਰ
ਆਪਾਂ
ਕੋਈ ਗੱਲ ਨਹੀਂ ਜੀ।
ਬਾਈ ਜੀ, ਜੇ ਨੰਬਰ ਫੀਡ ਨਹੀਂ ਫਿਰ ਫੋਨ ਹੀ ਚੱਕੂਗੇ ਯਾਰ।
ਨਹੀਂ, ਹੁਣ ਚਲੋ ਅੱਗੇ ਨੂੰ ਆਪਾਂ ਨੂੰ ਪਤਾ ਲੱਗੂਗਾ ਨਾ।
ਯਾਰ ਕੋਈ ਉਹ
ਹੁਣ ਤੁਸੀਂ ਕਰੋ, ਹਾਂ ਕਰੋ, ਕੋਈ ਨਹੀਂ, ਹੁਣ ਅੱਗੇ ਨੂੰ ਦੇਖਦੇ ਹਾਂ ਕੋਈ ਗੱਲ ਜਿਹੜੀ ਹੁੰਦੀ।
ਕਿਹੜਾ ਕਿਹੜਾ ਮਤਲਬ ਜੇ ਕੰਮ ਕਰਾਉਣਾ ਪਹਿਲਾਂ ਸਪੈਸ਼ਲ ਆ ਕੇ ਨੰਬਰ ਫੀਡ ਕਰਾਓ ਇਹਨਾਂ ਕੋਲ ਹੈ। ਖੇਡ ਬਣਾਈ ਸਾਲੀ ਇਹਨਾਂ ਨੇ ਇਹਦੇ।
ਗੰਦ ਪਾਇਆ ਪਿਆ kharar ਚ ਸਾਰੇ ਤੁਸੀਂ ਜੀ ਉਹਨੇ ਮਿਲ ਕੇ, ਸਾਰੀ ਕਮੇਟੀ ਨੇ।
ਉਹ ਮੈਂ ਤਾਂ ਜੀ ਦਸ ਦਿਨ ਹੋਏ ਮੈਨੂੰ, ਮੈਂ ਕਿੰਨੇ ਦਿਨ ਹੋਏ ਨੇ ਆਏ ਨੂੰ?
ਤੁਹਾਡੇ ਪਿੱਛੇ ਤੁਹਾਨੂੰ ਸ਼ੈ ਕਿਹਦੀ ਹੈ, ਮੈਨੂੰ ਇਹ ਦੱਸੋ। ਜਿਹਦੀ ਸ਼ੈ ਹੈਗੀ ਉਹਨੂੰ ਵੀ ਬੁਲਾਓ ਇੱਥੇ, ਜਲੂਸ ਕੱਢ ਦੂੰ ਉਹਦਾ ਰੱਖ ਕੇ, ਚਾਹੇ ਝਾੜੂ ਦਾ ਜਿਹੜਾ ਮਰਜ਼ੀ ਬੰਦਾ ਹੋਵੇ ਤੁਹਾਡੇ ਕੋਲ।
ਗੁਰਪ੍ਰੀਤ ਜੀ, ਮੈਂ ਦੱਸੋ ਮੈਂ ਦੱਸੋ ਕਿੰਨੇ ਦਿਨ ਹੋਏ ਨੇ ਆਏ ਨੂੰ? ਮੈਨੂੰ ਤਾਂ ਦਸ ਦਿਨ ਹੋਏ, ਦਸ ਦਿਨ ਕੀ ਇੰਨਾ ਇੱਧਰ ਹੜ੍ਹਾਂ ਦੇ ਵਿੱਚ ਉਲਝੇ ਹੋਏ ਦਸ ਦਿਨਾਂ ਦੇ ਤਾਂ।
ਤੁਸੀਂ ਚਾਹੇ ਦਸ ਦਿਨ ਹੋਏ, ਚਾਹੇ ਪੰਜ ਦਿਨ ਹੋਏ ਯਾਰ,
ਦੇਖੋ ਤੁਸੀਂ ਆਹ ਦੇਖੋ ਕਿੰਨਾ ਪਾਣੀ ਪਾਣੀ ਸੀ, ਕਿੰਨਾ ਕੁਛ ਸੀ, ਦੋ ਤਿੰਨ।
ਕਿਹੜੇ ਹੜ੍ਹਾਂ ਦੀ kharar ਦੇ ਵਿੱਚ ਫਿਰ ਕਿੱਥੇ ਫਿਰ ਕੀ ਕਰ ਲਿਆ ਤੁਸੀਂ? ਤੁਹਾਡੇ ਤੁਹਾਡੇ ਬੀਜੇ ਹੋਏ ਕੰਡੇ ਅਫਸਰਾਂ ਦੇ ਉਰੇ kharar ਚ ਜਲੂਸ ਕੱਢਤਾ ਤੁਸੀਂ।
ਚਲੋ ਜੀ, ਮੈਂ ਤਾਂ ਹੁਣ- ਮੈਂ ਤਾਂ ਦਸ ਦਿਨ ਹੋਏ ਨੇ, ਮੈਨੂੰ ਤਾਂ ਨਹੀਂ ਪਤਾ ਕਿ ਪੁਰਾਣੇ ਹੈਗੇ ਨੇ ਜੋ ਹੈ। ਹੁਣ ਨਵਾਂ ਨਵਾਂ ਤਾਂ-
ਹੱਦ ਕਰਦੇ ਹੋ ਯਾਰ ਤੁਸੀਂ, ਮਤਲਬ ਸਾਡੀ ਸਰਕਾਰ ਤੁਸੀਂ ਸਾਨੂੰ ਹੀ ਸਮਝਦੇ ਕੁਛ ਨਹੀਂ ਯਾਰ।
ਚਲੋ ਆਪਾਂ ਦੇਖੋ ਕਾਹਨੂੰ ਲੜਨਾ ਗਾ ਤੂੰ ਦੱਸੋ ਸਾਡਾ ਦੇਖੋ ਥੋੜਾ ਜਿਹਾ ਆਪਾਂ ਦੇਖੋ ਸ਼ਾਂਤੀ ਨਾਲ ਉਹ ਕਰੋ ਨਾ, ਕੋਈ ਗੱਲ ਨਹੀਂ ਜੀ।
ਨਹੀਂ ਭਾਈ ਜੀ, ਗੱਲ ਲੜਨੇ ਦੀ ਨਹੀਂ ਹੈ, ਤੁਸੀਂ ਮਾੜੀ ਮੋਟੀ
ਫਿਰ ਕਿਉਂ ਤੈਨੂੰ ਕਹਿਤਾ ਤੁਸੀਂ, ਫਿਰ ਦੱਸੋ ਇਹਦੇ ਵਿੱਚ ਗੱਲ ਹੈ ਕੋਈ? ਤੁਸੀਂ ਕਰਵਾ ਦਿਓ ਯਾਰ, ਐਵੇਂ ਨਹੀਂ ਕਰੇ, ਥੋੜਾ ਉਹ ਹੁੰਦਾ ਫਿਰ ਕੀ ਹੁੰਦਾ, ਕੂਲ ਮਾਈਂਡ ਰੱਖੋ ਥੋੜਾ, ਇੰਨੀ ਜਦੋਂ ਵਧੀਆ।
ਹੱਦ ਹੋ ਗਈ ਯਾਰ, ਕਮਾਲ ਕਰਦੇ ਹੋ ਸਾਹਿਬ ਯਾਰ ਸਾਲੀ।
ਕਰਾਓ ਨੰਬਰ ਨੋਟ ਕਰਾਓ,
ਕੋਈ ਮਾੜਾ
ਹਾਂ,
ਨੰਬਰ ਨੋਟ ਕਰਾਓ।
ਮੋਟਾ ਦੇਖ ਲਓ ਯਾਰ, ਕੋਈ ਨਾਲ ਚਾਰ ਬੰਦੇ ਸਾਡੇ ਨਾਲ ਜੁੜ ਜਾਣ ਮਾੜੇ ਮੋਟੇ।
ਉਹ ਤੁਸੀਂ ਤੁਸੀਂ ਦੱਸੋ ਕੰਮ ਦਾ ਦੱਸੋ ਫਿਰ ਥੋੜਾ, ਜੇ ਕੰਮ ਨਾ ਹੋਏਗਾ ਫਿਰ ਦੱਸੋ।
ਕੰਮ ਤੁਹਾਨੂੰ ਦੱਸਿਆ ਹੋਇਆ ਬਾਈ ਜੀ, ਕੰਮ ਤੁਹਾਨੂੰ ਦੱਸਿਆ ਹੋਇਆ।
ਦੱਸੋ ਕਿਹਦੇ ਕੋਲ ਆ, ਦੱਸੋ ਕਿਆ ਹੈ ਕੰਮ, ਲਿਆਓ ਬੁਲਾਓ
ਰਮਜ਼ਾਨ ਕੋਲ ਹੈ ਤੁਹਾਡੇ ਕੋਲ। ਰਾਤ ਮੈਨੂੰ ਕਹਿੰਦਾ ਮੈਂ ਕਰੂੰਗਾ, ਸਵੇਰ ਦਾ ਉਹ ਨਹੀਂ ਫੋਨ ਚੱਕਦਾ ਯਾਰ। ਇੱਕ ਜੇਈ ਨਹੀਂ ਫੋਨ ਚੱਕਦਾ ਯਾਰ ਜ਼ਿਲ੍ਹਾ ਪ੍ਰਧਾਨ ਦਾ ਯਾਰ।
ਫਿਰ ਤਾਂ। ਚਲੋ ਕੋਈ ਗੱਲ ਨਹੀਂ, ਹੁਣ ਤਾਂ ਉਹ ਨਾ ਕਰੋ। ਚਲੋ ਯਾਰ ਚਾਹ ਪਿਲਾ ਪਹਿਲਾਂ ਤੂੰ, ਕੋਈ ਗੱਲ ਨਹੀਂ।
ਜੇ ਤੁਹਾਨੂੰ ਜੇ ਤੁਹਾਨੂੰ EO ਸਾਹਿਬ ਦਿਮਾਗ 'ਚ ਗਲਤ ਫਹਿਮੀ, ਮੈਂ ਮੈਨੂੰ ਸਭ ਭੇਜੇ ਹੋਏ ਜੀ, ਮੈਂ ਨਹੀਂ ਦੁਬਾਰਾ ਦੁਬਾਰਾ ਭੇਜਣੇ,
ਦੱਸੋ ਤੁਸੀਂ ਪਹਿਲਾਂ ਨੰਬਰ ਦੱਸੋ ਤੁਹਾਡਾ ਵਾਲਾ ਕਰਨਾ ਪਹਿਲਾਂ। ਨਹੀਂ ਦੱਸੋ ਸਹੀ ਮੈਨੂੰ, ਹੁਣ ਫੀਡ ਤਾਂ ਕਰ ਦੂੰਗਾ ਮੈਂ, ਭੇਜ ਦੇਣਾ ਤੁਹਾਡਾ ਕੰਮ ਕਰਾ ਦੇਣਾ ਤੁਹਾਡਾ।
ਉਹ ਉਹਨੂੰ ਭੇਜੇ ਹੋਏ ਆ।
ਹੋਰ ਦੱਸੋ ਤੁਸੀਂ ਕੀ ਹੈ ਵੀ ਤੁਸੀਂ ਆਪਾਂ ਦੇ ਕੰਮ ਚਾਹੀਦਾ।
ਮੈਂ ਤੁਹਾਨੂੰ ਗੱਲ ਦੱਸ, ਕੰਮ ਤਾਂ ਬਈ ਹੋ ਹੀ ਜਾਊਗਾ, ਸਾਨੂੰ ਕੰਮ ਦੀ ਨਹੀਂ ਕੋਈ ਦਿੱਕਤ, ਕੰਮ ਤਾਂ ਮੈਂ ਕਰਾ ਲੂੰ, ਕੰਮ ਤਾਂ ਮੈਂ ਕਰਾ ਲੂੰ।
ਚਲੋ ਤੁਸੀਂ ਦੱਸੋ ਸੀ ਫਿਰ। ਚਲੋ ਗੁੱਸਾ ਨਾ ਕਰੋ ਕੋਈ, ਚਲੋ ਗੁੱਸਾ ਨਹੀਂ ਕਰੀਦਾ ਹੁੰਦਾ, ਚਲੋ ਗੁੱਸਾ ਨਹੀਂ ਕਰੀਦਾ ਹੁੰਦਾ, ਬਸ ਠੀਕ ਹੈ, ਜੋ ਹੋ ਗਿਆ ਹੁਣ ਤੁਹਾਨੂੰ ਦੱਸਿਆ ਵੀ ਨਹੀਂ ਹੁੰਦਾ, ਹੁਣ ਹੁਣ ਨਹੀਂ ਹੁੰਦਾ ਕੋਈ ਵੀ।
ਕਮਾਲ ਕਰਦੇ ਆ ਯਾਰ ਸਾਲੀ।
ਦੇਖੋ ਕਈ ਵਾਰ ਹੁੰਦੀ ਹੈ ਪ੍ਰੋਬਲਮ।
ਚਲੋ ਕਰਾਓ ਨੋਟ, ਕਰਾਓ ਨੰਬਰ ਨੋਟ ਕਰਾਓ।
ਹਾਂ ਦੱਸੋ ਕੀ ਹੈ, ਆਪਾਂ ਐਵੇਂ ਲੜੀ ਜਾਂਦੇ ਕਿਆ ਫਾਇਦਾ ਜੀ।
ਬੋਲੋ ਨੰਬਰ ਬੋਲੋ, ਕੋਈ ਨੀ, ਕਰਾਓ ਨੋਟ ਕਰਾਓ।
ਛਿਆਨਵੇਂ ਪੰਜ ਸੌ ਤੇਤੀ ਬਾਈ ਹਜ਼ਾਰ ਆਇਆ ਵਾ ਤੁਹਾਡੇ ਕੋਲ ਨੰਬਰ।
ਛਿਆਨਵੇਂ ਪੰਜ ਸੌ ਤੇਤੀ ਬਾਈ ਹਜ਼ਾਰ ਜੀ, ਗੁਰਪ੍ਰੀਤ ਬੈਂਸ ਜੀ, ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਮੋਹਾਲੀ।
ਬਾਈ ਇੱਕ ਗੱਲ ਤੁਹਾਨੂੰ ਮੈਂ ਗੱਲ ਦੱਸ ਦਿੰਦਾ EO ਸਾਹਿਬ, ਜੇ ਤੁਹਾਨੂੰ ਲੱਗਦਾ ਨਾ ਵੀ ਤੁਹਾਡੇ ਪਿੱਛੇ ਕੋਈ ਤਾਕਤ, ਚਾਹੇ ਆਮ ਆਦਮੀ ਪਾਰਟੀ ਜਿਹੜੀ ਮਰਜ਼ੀ ਹੈ।
ਉਹ ਚਲੋ ਆਪਾਂ ਦੇਖੋ, ਉਹ ਗੁਰਪ੍ਰੀਤ ਜੀ, ਉਹ ਗੁਰਪ੍ਰੀਤ ਜੀ ਲੜੀ ਜਾਂਦੇ ਦੇਖੋ।
ਇੱਕ ਇੱਥੇ ਉਹ ਹੁੰਦਾ ਸੀ ਇੰਸਪੈਕਟਰ ਟ੍ਰੈਫਿਕ ਇੰਚਾਰਜ, ਮਾੜਾ ਜਿਹਾ ਪੁੱਛ ਲਿਓ ਉਹਨੂੰ, ਨਾਲੇ ਕਿਹਦਾ ਰਿਸ਼ਤੇਦਾਰ ਸੀ ਉਹ ਵੀ ਪੁੱਛ ਲਿਓ, ਠੀਕ ਹੈ।
ਉਹ ਚਲੋ ਆਪਾਂ ਦੇਖੋ, ਆਪਾਂ ਕੋਈ ਆਪਾਂ ਲੜਾਈ ਕਰਨੀ ਹੈ ਕੋਈ ਦੱਸੋ ਪਹਿਲਾਂ ਤੁਸੀਂ ਦੱਸੋ ਸੀ, ਆਪਾਂ ਤੁਹਾਡਾ ਕੰਮ ਜੇ ਨਾ ਹੋਊਗਾ ਤਾਂ ਦੱਸਿਓ ਤੁਸੀਂ, ਐਵੇਂ ਆਪਾਂ ਨੂੰ ਕਿਉਂ ਉਹ ਕਰਨੀ ਹੈ ਬਹਿਸ ਕੋਈ।
ਆਲੇ ਯਾਰ, ਮਤਲਬ ਛੋਟੇ ਛੋਟੇ ਜਿਹਨੂੰ ਕੰਮ ਯਾਰ, ਵਿਚਾਰੇ ਬੰਦੇ ਕਲਪਦੇ ਫਿਰਦੇ ਆ ਯਾਰ, ਦੱਸ ਕੀ ਕਰੀਏ ਯਾਰ ਸਾਲੀ।
ਤੁਸੀਂ ਇੱਕ ਬੇਨਤੀ, ਇੱਕ ਮਿੰਟ ਗੁਰਪ੍ਰੀਤ, ਸਾਡੀ ਬੇਨਤੀ ਸਮਝੋ ਜੀ ਵੀ ਜੇ ਹੁਣ ਅਸੀਂ ਕੰਮ ਖੁਦ ਆ ਕੇ ਕਰਾਉਣਾ ਤਾਂ ਅਸੀਂ ਡਿਸਟ੍ਰਿਕਟ ਕਿੱਦਾਂ ਚਲਾ ਲਾਂਗੇ ਜੀ?
ਨਹੀਂ ਨਹੀਂ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ ਜੀ, ਤੁਸੀਂ ਫੋਨ ਕਰ ਦਿਓ ਨਾ, ਹੁਣ ਫੀਡ ਹੋ ਗਿਆ ਨੰਬਰ, ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ, ਕੋਈ ਪ੍ਰੋਬਲਮ ਨਹੀਂ।
ਠੀਕ ਹੈ ਜੀ।
ਕਮਾਲ ਹੈ ਯਾਰ, ਮਤਲਬ ਮੈਂ ਹੈਰਾਨ ਹੈ ਯਾਰ, ਮਤਲਬ
ਕੋਈ ਨਹੀਂ, ਕੋਈ ਨਹੀਂ।
ਠੀਕ ਹੈ ਮੰਨਦੇ ਅਸੀਂ ਤੁਸੀਂ ਬਿਜ਼ੀ ਹੈ, ਪਰ ਐਂ ਥੋੜਾ ਹੁੰਦਾ ਵੀ ਦੋ ਦੋ ਤਿੰਨ ਬੰਦੇ ਨੂੰ ਉਹੀ ਨਾ ਲੱਗੇ ਯਾਰ।
ਉਹ ਜਨਾਬ ਜਨਾਬ ਕੋ ਕੋਈ ਨਹੀਂ, ਹੁਣ ਤੁਸੀਂ ਬਸ ਕਹਿ ਤਾ ਨਾ, ਹੁਣ ਹੁਣ ਤੁਸੀਂ ਆਪਾਂ ਦੇਖੋ ਆਪਾਂ ਵਧੀਆ ਚੱਲਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਮਸਲਾ ਨਹੀਂ।
ਪਰ ਚਲੋ ਮੈਂ ਤੁਹਾਨੂੰ ਇੱਕ ਬਸ ਕਲੀਅਰ ਫਾਈਨਲ ਗੱਲ ਕਰਦਾ, ਤੁਸੀਂ ਕਰੋ ਬਾਈ ਜੀ, ਅਸੀਂ ਨਹੀਂ ਕਹਿੰਦੇ ਅਸੀਂ ਕੋਈ ਗਲਤ ਨਹੀਂ ਤੁਹਾਡੇ ਵਿਰੁੱਧ ਹੈ, ਪਰ ਸਾਡਾ ਕੰਮ ਜਿਹੜਾ ਹੈਗਾ ਔਨ the spot ਹੋਣਾ ਚਾਹੀਦਾ, ਬਸ that's all.
ਹਾਂ ਕੋਈ ਨਹੀਂ ਨਹੀਂ ਚਲੋ ਕੋਈ ਉਹ ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਠੀਕ ਹੈ ਜੀ।
ਗਲਤ ਕੰਮ ਅਸੀਂ ਕਹਿੰਦੇ ਨਹੀਂ ਜੀ ਕੋਈ।
ਠੀਕ ਨਹੀਂ ਬਾਈ ਜੀ? ਹਾਂ, ਕੋ ਮਹੀਨੇ 'ਚ ਸਾਲਾ ਇੱਕ ਅੱਧਾ ਕੋਈ ਕੰਮ ਹੁੰਦਾ ਸਾਨੂੰ ਦੱਸੋ, ਉਹ ਵੀ ਉਹ ਬੰਦੇ ਦਾ ਮੇਰਾ ਜਿੱਦਣ ਮੇਰਾ ਗੁਰਪ੍ਰੀਤ ਦਾ ਕੋਈ ਕੰਮ ਆ ਗਿਆ ਨਾ, ਨਾ ਕਰਿਓ, ਸ਼ਰਿਆ ਮਨੀਆਂ ਕਰਦੇ ਵੀ ਤੇਰਾ ਕੰਮ ਨਹੀਂ ਕਰਨਾ, ਮੈਂ
ਨਹੀਂ ਨਹੀਂ ਕੋਈ ਗੱਲ ਨਹੀਂ, ਜਿੰਨੇ ਜਿੰਨੇ ਮਰਜ਼ੀ ਕਰਿਓ ਜੀ,
ਨਾਲੇ ਜਿਹੜਾ ਮੈਰਿਟ ਦੇ ਆਧਾਰ ਤੇ ਜੈਨੂਅਨ ਉਹ ਕਰੋ ਜੀ, ਅਸੀਂ ਤਾਂ ਗਲਤ ਕੰਮ ਲੈ ਕੇ ਨਹੀਂ ਆਉਂਦੇ ਜੀ।
ਆਉਂਗਾ ਹੀ ਨਹੀਂ ਯਾਰ। ਸਾਡੇ ਯਾਰ ਵਿਚਾਰੇ ਜਿਹੜੇ ਸਾਡੇ ਨਾਲ ਬੰਦੇ ਜੁੜੇ ਹੋਏ ਤਾਂ ਬਾਈ ਕਰਾ ਦਿਓ ਯਾਰ, ਬਾਈ ਕਰਾ, ਦੱਸ ਕੀ ਕਰੀਏ ਯਾਰ, ਹਾੜੇ ਕੱਢਦੇ ਯਾਰ।
ਕੋਈ ਮਸਲਾ
ਘੱਟੋ ਘੱਟ ਪੰਜਾਹ ਬੰਦੇ ਮੇਰੇ kharar ਦੇ ਟੁੱਟ ਗਏ ਇਸੇ ਕਰਕੇ ਵੀ ਤੁਹਾਨੂੰ ਪੁੱਛਦਾ ਤਾਂ ਕੋਈ ਹੈ ਨਹੀਂ।
ਤੁਹਾਡਾ ਇਹ ਹੈ ਨਾ ਜੀ,
ਬਾਈ ਹਜ਼ਾਰ
ਇਹ ਹੈ ਨਾ ਕੰਮ, ਇਹ ਹੈ ਰਮਜ਼ਾਨ ਕੋਲ।
ਰਮਜ਼ਾਨ ਉਹਨੂੰ ਮਾੜਾ ਜਿਹਾ ਫੋਨ ਕਰ ਲਓ ਵੀ ਉਹਨੂੰ ਭੇਜਿਆ ਹੋਇਆ ਸਾਰੀ ਡਿਟੇਲ ਉਹਦੀ।
ਚਲੋ ਕੋਈ ਗੱਲ ਨੀ।
ਮਾਲ ਹੈ ਯਾਰ ਇਹ ਸਭ। ਮੈਂ ਤੁਹਾਨੂੰ ਗੱਲ ਦੱਸ ਦੇਣਾ, ਜੇ ਮੈਂ ਨਹੀਂ, ਚਲੋ ਕੋਈ ਗੱਲ ਨਹੀਂ, ਮੈਂ ਮੈਂ ਤਾਂ ਵੈਸੇ ਤੁਹਾਨੂੰ ਗੱਲ ਦੱਸ ਰਿਹਾ ਵੀ ਇਹ ਲੀਡਰ ਲੂਡਰ ਜਿਹੜੇ ਹੁੰਦੇ ਨਾ ਸ਼ਹਿਚੂ ਵਾਲੇ, ਕੋਈ ਕੋਈ ਨਹੀਂ ਖੜਦਾ।
ਉਹ ਹੁਣ ਨਹੀਂ, ਬਸ ਹੁਣ ਹੁਣ ਪੁਰਾਣੀਆਂ ਛੱਡੋ ਪਰੇ ਬਸ। ਹੁਣ ਜਾਂ ਤੁਹਾਡੇ ਨਾਲ ਕੋਈ ਹੋਏਗਾ ਫੇਰ ਆ ਮਸਲਾ, ਛੱਡੋ ਪਰੇ ਹੁਣ। ਉਹ ਕੋਈ ਨਹੀਂ ਸਾਨੂੰ ਜੀ,
ਟ੍ਰੈਫਿਕ ਇੰਚਾਰਜ ਨੂੰ ਪੁੱਛ ਲਿਓ, ਕੋਈ ਖੜਿਆ ਸੀ ਨਾਲ?
ਵੀਰੇ ਮੈਂ ਲੈਂਦਾ ਨਹੀਂ ਜੀ, ਬਸ ਸੌਰੀ, ਮੈਂ ਲੈਂਦਾ ਨਹੀਂ।
ਚਲੋ ਕੋਈ ਗੱਲ ਨਹੀਂ, ਆਪਾਂ ਕਾਹਨੂੰ ਕੁਛ ਨਹੀਂ ਐਡਾ ਕੋਈ ਇਸ਼ੂ ਬਣਾਉਣਾ, ਕੋਈ ਗੱਲ ਨਹੀਂ। ਹੁਣ ਤੈਨੂੰ ਕਹਿਦਾ ਵੀ ਹੁਣ ਨਹੀਂ ਹੁੰਦਾ ਤੁਹਾਡੇ ਨਾਲ, ਬਸ ਫਿਰ ਕੇ ਜਿੱਪਰ ਲੈ।
ਮੈਂ ਕੋਈ ਨਾ ਰੱਖੋ ਉੱਥੇ।
ਜੀ ਦੱਸੋ, ਕੰਮ ਛੱਡ ਕੇ ਸਾਰਾ ਦਿਨ ਪਾਰਟੀ ਦੇ ਪਿੱਛੇ ਕੁੱਤੇ ਵਾਂਗੂ ਫਿਰੀ ਜਾਂਦੇ ਯਾਰ।
ਨਹੀਂ ਨਹੀਂ, ਉਹ ਤਾਂ ਹੈ ਹੀ ਹੈ ਜੀ, ਇਹ ਤਾਂ ਹੁਣ ਨਹੀਂ
ਮਤਲਬ ਯਾਰ ਸਾਲਾ ਜੇ ਅਸੀਂ ਲੜਾਈ ਕਰਾ ਕੇ ਹੀ ਕੰਮ ਕਰਾਉਣਾ ਹੈ, ਫਿਰ ਤਾਂ ਲਾਹਨਤ ਸਾਡੇ ਤੇ ਵੀ ਹੈ, ਪਾਰਟੀ ਤੇ ਵੀ ਹੈ।
ਨਹੀਂ ਨਹੀਂ, ਆਪਾਂ ਕਾਹਤੋਂ ਲੜਨਾ ਦੱਸੋ ਜੀ, ਆਪਣਾ ਕਿਹੜਾ ਕੋਈ ਹੋਰ।
ਨਹੀਂ ਤਾਂ ਹੀ ਆ- ਨਹੀਂ ਅਸੀਂ ਤੁਹਾਡੇ ਨਾਲ ਨਹੀਂ, ਅਸੀਂ ਪਾਰਟੀ ਨਾਲ ਵੀ ਲੜ ਕੇ ਆਏ ਹਾਂ ਜੀ, ਪੁੱਛੋ ਮੰਤਰੀ ਸਾਹਿਬ ਨਾਲ।
ਅੱਜ ਅੱਜ ਸਵੇਰੇ ਸਾਡੀ ਕਾਲ ਕਾਲ ਹੋਈ ਹੈ ਸਰਕਾਰ ਦਾ, ਸਾਰਿਆਂ ਨੂੰ ਉਹ ਕਹਿੰਦੇ ਵੀ ਜਾਓ ਤੁਸੀਂ।
ਖੜਕਾ ਕੇ ਆਇਆ ਅੱਜ ਮੈਂ ਦਿੱਲੀ ਵਾਲਿਆਂ ਨੂੰ ਸਾਰਿਆਂ ਨੂੰ ਖੜਕਾ ਕੇ ਆਇਆ ਅੱਜ। ਅੱਜ ਆਰ ਪਾਰ ਕਰਕੇ ਆਇਆ ਸੀ ਵੀ ਠੋਕੂੰਗਾ ਜਾ ਕੇ ਅੱਜ।
ਹਾਂ, ਮੰਤਰੀ ਨਾਲ ਗੱਲ ਕਰਕੇ
ਅਸੀਂ ਮੰਤਰੀ ਨਾਲ ਗੱਲ ਕਰਕੇ ਜੀ ਸਾਰੀ ਵੀ ਭਾਈ ਇਹ ਫਿਰ ਅਸੀਂ
ਸਾਰੀ
ਸਾਰੀ ਕਰਕੇ ਆਏ ਆ
ਜਲੂਸ
ਪ੍ਰੋਬਲਮ ਮੇਰੀ ਮੰਤਰੀ ਰਵਜੋਤ ਨਾਲ ਸੀ।
ਜੀ।
ਸਾਡੇ ਕਰਕੇ ਬੰਦੇ ਆ ਯਾਰ ਸਾਰੇ ਬੈਠੇ ਉੱਤੇ ਚੇਅਰਾਂ ਤੇ,
ਅੱਜ ਸਾਰੇ ਜ਼ਿਲ੍ਹੇ ਪ੍ਰਧਾਨਾਂ ਦੀ ਕਾਲ ਕਾਲ ਉੱਪਰ ਤੱਕ ਹੋਈ ਹੈ ਜੀ।
ਹਾਂ ਰਮਨੇ,
ਹੋਰ ਕਿਤੇ ਪ੍ਰੋਬਲਮ ਨਹੀਂ ਆਉਂਦੀ, ਸਿਰਫ ਤੇ ਸਿਰਫ kharar ਦਾ ਹੀ ਕਲੇਸ਼ ਹੈ ਸਾਰਾ।
ਮੈਂ ਕੰਮ ਪਰ ਦੱਸ ਛੇਤੀ ਦੱਸ।
ਕੋਈ ਨਹੀਂ ਤੁਹਾਨੂੰ ਪ੍ਰੋਬਲਮ ਆਉਂਦੀ,
ਪਤਾ ਨਹੀਂ ਕਿਹੜਾ ਬੰਦਾ ਇਹਨਾਂ ਨੂੰ ਰੋਕਦਾ ਹੈਗਾ,
ਹਾਂ ਹਾਂ, ਮੈਂ ਕੰਮ ਤੇ ਦੱਸ।
ਕੋਈ ਨਹੀਂ ਪ੍ਰੋਬਲਮ
ਕੀ ਹੈਗਾ ਇਹ।
ਹਾਂ ਹਾਂ ਦੱਸ।
ਆਉਂਦੀ, ਜੇ ਕੋਈ ਤੁਹਾਨੂੰ ਇਸ਼ੂ ਨਹੀਂ ਆਉਂਦਾ ਹੈਗਾ ਕੋਈ ਵੀ।
ਮੇਰੇ ਖਿਆਲ ਚ ਅੱਧੇ ਅੱਧਾ ਪਰਸੈਂਟ ਤੋਂ ਵੀ ਘੱਟ ਕੰਮ ਹੁੰਦੇ ਸਾਡੇ ਯਾਰ ਮਹੀਨੇ ਚ ਕਦੇ ਇੱਕ ਅੱਧੀ ਵਾਰ ਕੋਈ ਕੰਮ ਹੁੰਦਾ ਵੀ ਭਾਈ
ਨਾ ਆ ਕੇ ਮਿਲਾਂ ਸ਼ਾਮ ਨੂੰ ਤੈਨੂੰ ਮੈਂ। ਠੀਕ ਹੈ, ਠੀਕ।
ਨਹੀਂ, ਜੋ ਮਰਜ਼ੀ ਜੋ ਮਰਜ਼ੀ ਦੱਸੋ ਜੀ, ਕੋਈ ਗੱਲ ਨਹੀਂ
ਕਰ ਦੋ ਯਾਰ, ਜੇ ਉਹਦੇ ਲਈ ਵੀ ਯਾਰ ਸਾਨੂੰ ਜਲੀਲ ਹੋਣਾ ਪਵੇ।
ਮੈਂ ਤਾਂ ਗੁਰਪ੍ਰੀਤ ਇੱਕ ਵਾਰ ਆਇਆ ਸੀ ਇੱਥੇ ਜਦੋਂ ਸਰਕਾਰ ਬਣੀ ਹੈ, ਜਦੋਂ ਸਿਸਟਮ ਦੇਖਿਆ ਮੈਂ ਕਿਹਾ ਰਹਿਣ ਦੇ ਯਾਰ, ਆਪਾਂ ਨਿਬੇੜ ਕੇ ਆਪਣਾ ਦੇ ਕੇ ਤੇ ਬਸ
ਜੀ, ਜਦ ਮਰਜ਼ੀ ਦੱਸੋ, ਕੋਈ ਉਹ ਨਹੀਂ।
ਅਸੀਂ ਤਾਂ ਯਾਰ ਅਸੀਂ ਕਿਸੇ ਦੇ ਕੰਮ 'ਚ ਦਖਲਅੰਦਾਜ਼ੀ ਨਹੀਂ ਕਰਦੇ, ਜੋ ਕਰਨਾ ਕਰੋ ਯਾਰ, ਬਈ ਸਾਡਾ ਤਾਂ ਕਰ ਦੋ।
ਉਹ ਵੀ ਜੈਨੂਅਨ।
ਪਿਛਲੀ ਵਾਰ ਉਹ ਦੂਜਾ ਸੀਗਾ ਮਨਵੀਰ, ਠੀਕ ਹੈ, ਦੋ ਪੰਜ ਫਾਈਲਾਂ ਜਿਹਨੂੰ ਨੂੰ ਕਹਿੰਦਾ ਹੁਣੇ ਕੱਢ ਦਨੇ, ਸ਼ਾਮ ਨੂੰ ਆਬਜੈਕਸ਼ਨ ਲਾਤੇ, ਤੇਰੀ ਏਸੀ ਕੀ ਤੈਸੀ। ਫਿਰ ਰਾਤ ਨੂੰ ਕੱਢ ਕੇ ਗਿਆਰਾਂ ਸੌ ਬਾਰਾਂ ਵਜੇ ਆ ਕੇ ਸਾਢੇ ਬਾਰਾਂ ਵਜੇ। ਸਾਲਾ ਮਜ਼ਾਕ ਹੀ ਸਮਝ ਲਿਆ। ਆਰਾਮ ਆਦਮੀ। ਅਸਲ 'ਚ ਪਤਾ ਕੀ ਸੀ ਰੌਲਾ, ਕੀ ਸੀ? ਅਕਾਲੀ ਕਾਂਗਰਸੀ ਹੁੰਦੇ ਸੀ ਨਾ, ਉਹ ਜਲੂਸ ਕੱਢਦੇ ਸੀ ਅਫਸਰਾਂ ਦਾ, ਛਿੱਤਰ ਮਾਰਦੇ ਸੀ, ਨਾਲੇ ਕਰਾਉਂਦੇ ਸੀ ਕੰਮ।
ਨਹੀਂ, ਉਹਨਾਂ ਨੂੰ ਇਹ ਸੀ ਨਾ, ਜਿਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਵੈਸੇ ਹੀ ਆ ਗਏ,
ਹੁਣ ਪ੍ਰੋਬਲਮ ਇੱਥੇ ਇਹ ਹੈ ਵੀ ਸਾਡੇ ਵਾਲੇ ਸਾਡੇ ਵਿਚਾਰੇ ਨੂੰ ਸਮਝੇ ਹੈ ਨਹੀਂ।
ਸਮਝ ਹੈ ਨਹੀਂ।
ਅਸੀਂ ਫੇਰ ਕਹੀਏ ਨਹੀਂ ਯਾਰ ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ।
ਸਾਡੇ ਉੱਪਰ ਵਾਲਿਆਂ ਨੂੰ ਵੀ ਸਮਝ ਨਹੀਂ ਹੈ ਜੀ, ਉਹ ਵੀ ਨਹੀਂ ਉਦਾਂ ਉਹ ਕਰਦੇ ਹੈਗੇ। ਅਸੀਂ ਵੀ ਕਹਿ ਦਿੰਦੇ ਵੀ ਚਲੋ ਸਰਦਾ ਸਾਰ ਲਓ ਸਰਦਾ।